20 ਲੀਟਰ ਦੁੱਧ, ਮਗਰ ਇਹਦੇ ਵੱਛੀ, ਤੇ ਲੱਖੇ ਮੁੱਲ ਇਹਦਾ ਕੀ ਕਰਨਾ?
ਇਹ ਥੱਲੇ 12 ਤੋਂ 13 ਲੀਟਰ ਬੋਲਾ ਹਰਿੰਦਰ ਅੱਜ ਹਾਜ਼ਰ ਆ ਬਾਈ, ਜਿਹੜਾ ਚੋਣ ਵਾਲਾ। ਅਗਲਾ 15 ਕਰ ਲਵੇ, 20 ਕਰ ਲਵੇ, ਅਗਲੇ ਦੀ ਸੇਵਾ ਬਈ। ਬਾਲਟੀ ਭਰਤੀ ਕੁਛ ਝੱਗ ਬਣ ਗਈ ਆ। ਚਵਾਈ ਬਾਹਲੀ ਪੋਲੀ ਦਾ, ਧਾਰ ਬਾਹਲੀ ਟਕਾ ਕੇ ਵੱਜਦੀ ਆ ਤੇ ਕੁਛ ਲੇਟ ਆ। ਤੇ ਹੱਥ ਨੇ ਆਪਦਾ ਕੋਈ ਵੀ ਵੀਰ ਭਰਾ ਹਰਿੰਦਰ 3 ਕਿਲੋ ਬਈ ਇੱਕ ਡੱਬਾ ਦਾ 3 ਕਿਲੋ ਵਾਲਾ ਲਿਆਵੇ, ਚੋ ਕੇ ਬਈ 3 ਕਿਲੋ ਡੱਬਾ ਹੀ ਪਾ ਕੇ ਲੈ ਜਾਵੇ। 3 ਕਿਲੋ ਦੁੱਧ ਨਾ ਹੋਇਆ ਤਾਂ ਬਈ ਆਪਾਂ ਜਿੱਥੋਂ ਅਗਲਾ ਆਊਗਾ ਤੇਲ ਦੇ ਪੈਸੇ ਮੋੜਾਂਗੇ।
ਬਾਈ ਥੱਲੇ ਬਾਈ।
20 ਕਿਲੋ ਹਰਿੰਦਰ ਬਈ, ਸਣੇ ਵੱਛੀ 20 ਕਿਲੋ ਦੁੱਧ ਆ ਬਈ।
ਠੀਕ ਆ ਨਾ ਬਾਈ।
ਵੱਛੀ ਦਾ ਆਪਾਂ ਚੁੰਘਾਉਂਦੇ ਨਹੀਂ ਥੱਲੇ।
ਬਿਲਕੁਲ ਹਨਾ।
ਸਾਰਾ ਦੁੱਧ ਚੋਣ ਵਾਲਾ 20 ਲੀਟਰ ਆ ਬਈ।
ਕਿ ਜਿਵੇਂ ਤੂੰ ਵਾਕਈ ਕਿਹਾ ਵੀ ਜਿਹੜੇ ਜਿਹੇ ਜਿਹਾ ਥਣ ਹੋਣਾ, ਉਹੋ ਜਿਹੀ ਇਹਦੀ ਚਵਾਈ ਹੋਊਗੀ ਕਿ ਨਹੀਂ?
ਹਾਂਜੀ ਬਾਈ।
ਵੀ ਦੁੱਧ ਲਾ ਲਿਆ, ਉਹ ਕਰੀ ਜਾਂਦੀ ਹੈ ਨਾ, ਨਹੀਂ ਆ ਦੁੱਧ ਹੀ ਨਹੀਂ ਲਾਉਂਦੀਆਂ ਇਹ ਕਿ ਨਹੀਂ?
ਨਹੀਂ ਲਾਉਂਦਾ ਨਹੀਂ ਬਾਈ, ਤਾਂ ਬਹੁਤ ਵਧੀਆ ਯਾਰ ਗਾਂ, ਕੋਈ ਡਰ ਹੀ ਨਹੀਂ ਤਾਂ ਹਰਿੰਦਰ, ਆਪਾਂ ਦੁੱਧ 10 ਕਿਲੋ ਹੀ ਕਰ ਦਾਂਗੇ ਥੱਲੇ ਤਾਂ, 4 ਦਿਨ ਖੜ ਗਈ ਨਾ ਆਪਣੇ ਘਰੇ। 12 13 ਲੀਟਰ ਅੰਦਾਜ਼ਾ ਬੋਲਾ ਸਾਰਾ ਹੀ ਹੋਊਗਾ ਬਈ।
ਠੀਕ ਆ ਨਾ ਬਾਈ।
1000 ਰੁਪਿਆ ਮੁੱਲ ਆ ਬਈ, 1000 ਰੁਪਿਆ ਛੋੜ ਆ, 14,000 ਰੁਪਿਆ ਲੈਣਾ ਬਾਈ ਪੂਰਾ। ਕੋਈ 13,000 ਰੁਪਿਆ ਵਾਲਾ ਵੀ ਵੀਰ ਭਰਾ ਫੋਨ ਨਾ ਲਾਵੇ, ਨਾ ਆਪਾਂ ਨੂੰ ਪਤਾ ਕਦੋਂ ਦੀ ਸੂਈ ਆ, ਨਾ ਇਹਦੇ ਮਗਰ ਕੋਈ ਬੱਚਾ, ਕੱਲੀ ਗਾਂ ਹੀ ਕਰ ਦਾਂਗੇ ਬਈ। 1000 ਰੁਪਿਆ ਛੱਡਾਂਗੇ, 14,000 ਦੀ ਦੇਣੀ ਆ, ਆਪਾਂ ਫੋਨ ਤੇ ਛੋੜ ਕਰਤੀ ਆ। ਜਿਹੜੇ ਵੀਰ ਭਰਾ ਨੇ ਮੰਗਾਉਣੀ ਆ ਬਈ, 14,000 ਰੁਪਿਆ ਲੈ।
ਕਿ 20 ਲੀਟਰ ਦੁੱਧ, ਮਗਰ ਵੱਛੀ, ਤੇ ਕਿੰਨੇ ਮੁੱਲ ਦੀ ਦੇਣੀ ਹੈ ਇਹ?
70,000 ਰੁਪਏ ਜੋ ਹਰਿੰਦਰ ਮਾਣ ਤਾਣ ਹੀ ਕਰਨਾ ਬਸ, 70,000 ਚ 100 ਕਿਲੋਮੀਟਰ ਪਹੁੰਚ ਕਰਨਾ। ਬੱਚੇ ਦਾ ਨਾੜੂਆ ਨਾਲ ਆ ਬਈ। ਇਹ ਥੱਲੇ ਚੋਣ ਵਾਲਾ 12 ਤੋਂ 13 ਲੀਟਰ ਬੋਲਾ ਤਿਆਰ ਆ ਬਈ।
ਠੀਕ ਆ ਬਾਈ।
12 ਕਿਲੋ ਮੰਨ ਲਵੇ, ਕੋਈ ਜੋਖਿਆ ਨਹੀਂਗਾ ਵੀ ਬੋਲਾ। ਹੁਣੇ ਹੀ ਹਜੇ ਗਿੱਲੀ ਆ, ਜਮਾਂ ਹੀ ਗਿੱਲੀ ਪਈ ਆ, ਬਸ ਪਿੰਡਾ ਮਾੜਾ ਤੌਲੀਏ ਨਾਲ ਪੂੰਝਿਆ ਤਾਂ ਮਾੜੀ ਇਕੱਠੀ ਹੁੰਦੀ, ਕੋਈ ਆਏਂ ਨਾ ਕੋਈ ਫਿਰ ਤੁਰਦੀ ਇਕੱਠੀ ਹੋ ਗਿਆ ਜਾਂ ਫਿਰ ਊਂ ਖੜੀ ਆ ਸੂੰ। ਹੁਣ ਇਹਦੇ ਅੱਜ ਬਈ 20 ਕਿਲੋ ਦੁੱਧ ਆਪਾਂ ਡੱਬੇ ਮਰਾ ਲਾਂਗੇ। ਜਿਹੜਾ ਗੱਭਣ ਪਸ਼ੂ ਹੁੰਦਾ ਉਹ ਅਗਲੇ ਨੇ ਮੂੰਹ ਵਾਲਾ ਦੁੱਧ ਹੁੰਦਾ, ਇੱਥੋਂ ਅਗਲਾ ਬਈ ਚੋ ਕੇ ਲੈ ਜਾਂਦਾ ਡੱਬੇ ਮਾਰ।
ਬਿਲਕੁਲ ਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨਾਂ ਦੇ ਰੇਟ, ਦੁੱਧ ਬਾਰੇ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਨਾਲ ਖਰੀਦਣਾ ਹੈ। ਆਪਣਾ ਕੰਮ ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਦਿਖਾਉਣ ਦਾ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਬਹੁਤ ਬਹੁਤ ਸਵਾਗਤ ਹੈ ਅੰਦਰ ਬਾਈ ਤੁਹਾਡਾ ਵੀ।
ਤੇ ਲੱਖੇ ਬਾਈ, ਅੱਜ ਆਪਣੇ ਕੋਲ ਟੋਟਲ ਤਿੰਨ ਨਗ ਆ ਬਾਈ, ਹਨਾ?
ਹਾਂਜੀ ਬਾਈ।
ਤੇ ਲੱਖੇ, ਸਭ ਤੋਂ ਪਹਿਲਾਂ ਜਿਹੜੀ 1 ਨੰਬਰ ਤੇ ਵੱਛੀ ਖੜੀ ਆ ਨਾ ਬਾਈ, ਕੱਦ ਕਾਠ ਵੀ ਸੋਹਣਾ ਏ, ਥਣ ਭਾਂਡਾ ਵੀ ਸੋਹਣਾ ਏ, ਬੱਚਾ ਵੀ ਮਗਰ ਬਹੁਤ ਟੌਪ ਦਾ ਹਨਾ। ਕੀ ਡਿਟੇਲ ਹੈ ਇਹਦੀ ਬਾਈ?
ਹਰਿੰਦਰ, ਪਹਿਲਾ ਸੂਆ ਸੂਈ ਵੀ ਆ ਵੱਛੀ ਬਾਈ।
ਠੀਕ ਆ ਬਾਈ।
ਬੱਚਾ ਵੀ ਵੱਛੀ ਆ ਇਹਦੇ ਮਗਰ ਬਾਈ।
ਠੀਕ ਆ ਬਾਈ।
ਕੋਈ ਬਾਈ 8 ਦਿਨਾਂ ਦਾ ਸੂਆ ਮੰਨ ਲਵੇ, 7 ਨਾਲ ਮੰਨ ਲਵੇ ਬਾਈ, ਠੀਕ ਆ।
ਠੀਕ ਆ ਬਾਈ।
ਵੀ ਆਪਦੀ ਸਮਝ ਨਾਲ ਮਗਰ ਬੱਚੇ ਹੈਗੇ ਦੋਵਾਂ ਗਾਵਾਂ ਦੇ, ਆਪਦੀ ਸਮਝ ਨਾਲ ਲੈ ਜਾਵੇ ਅਗਲਾ ਹਨਾ, ਆਪਣੇ ਤੇ ਨਾ ਰਵੇ।
ਠੀਕ ਆ ਬਾਈ।
ਤੇ ਇਹ ਥੱਲੇ ਅੱਜ ਬਾਈ 20 ਲੀਟਰ ਦੁੱਧ ਮੰਨ ਲਵੇ ਕੋਈ, ਬੋਲਾ ਮੰਨ ਲਵੇ 20 ਕਿਲੋ ਬਾਈ, ਆ ਚੋਣ ਵਾਲਾ ਦੋਵਾਂ ਵੇਲਿਆਂ ਦਾ ਆਪਾਂ ਤਿਆਰ ਬਾਈ, ਕੰਡਾ ਮਰਾ ਦਾਂਗੇ।
20 ਕਿਲੋ ਆਪਦਾ ਚੋ ਕੇ ਲੈ ਜਾਵੇ ਬੰਦਾ
ਬਾਈ, ਕੰਡੇ ਤੇ ਚੜਾ ਕੇ ਦੇਵਾਂਗੇ ਕੋਈ ਵੀਰ ਭਰਾ ਚੋਣ ਵਾਲਾ ਹੋਵੇ।
ਲੱਖੇ, 20 ਲੀਟਰ ਦੁੱਧ, ਮਗਰ ਵੱਛੀ, ਤੇ ਕਿੰਨੇ ਮੁੱਲ ਦੀ ਦੇਣੀ ਹੈ ਇਹ?
70,000 ਰੁਪਏ ਜੋ ਹਰਿੰਦਰ ਮਾਣ ਤਾਣ ਹੀ ਕਰਨਾ ਬਸ, 70,000 ਚ 100 ਕਿਲੋਮੀਟਰ ਪਹੁੰਚ ਕਰ ਦਾਂਗੇ ਜੀ।
ਬਸ ਠੀਕ ਹੈ ਨਾ। ਲੱਖੇ, ਕਰੀ ਤੋਰ ਕੇ ਦਿਖਾਈਏ ਇਹਨੂੰ ਆਪਾਂ ਹਨਾ। ਅਡਰ ਵੀ ਫਿਕਸ ਜਿਹਾ ਤੇ ਕੱਦ ਕੁੱਦ ਵੀ ਸੋਹਣਾ ਬਾਈ ਕਿ ਨਹੀਂ?
ਹਾਂਜੀ ਬਾਈ।
ਤੇ ਅਗਲੇ ਸੂਏ ਨੂੰ ਐਨ ਪੂਰੀ ਵੱਡੀ ਗਾਂ ਬਣ ਜਾਣਾ ਨੇ ਕਿ ਨਹੀਂ?
ਪੂਰੀ ਵਧੀਆ, ਨਾਲੇ ਕੱਦ ਕਾਠ ਇਹਨੇ ਖੁੱਲਣਾ ਬਾਈ ਗਾਂ ਨੂੰ ਹਜੇ।
ਹਾਂ, ਥਣ ਭਾਂਡਾ ਵੀ ਦੀ ਦੇਖੋ ਹਨਾ ਤੇ ਬਾਕੀ ਕੱਦ ਕਾਠ ਸੋਹਣਾ ਹਨਾ, ਅੰਦਰ ਖੜੀ ਥੋੜਾ ਜਿਹਾ ਹਜੇ ਦਿੱਖ ਘੱਟ ਦਿੰਦੀ ਸੀ। ਤੇ ਲੱਖੇ ਮੋੜ ਲਾ ਕੋਈ ਨਹੀਂ ਇੱਥੇ ਹੀ ਹਨਾ। ਤੇ ਬਾਕੀ ਫੇਸ ਫੂਸ ਕੁਆਲਿਟੀ ਦੇਖ ਲਓ ਹਨਾ। ਬੱਚਾ ਇਹਦੇ ਮਗਰ ਹੈਗੀ ਆ ਵੱਛੀ ਬਈ ਹਨਾ।
ਮਗਰ ਬੱਚਾ ਵੱਛੀ ਹੈ।
ਕੱਦ ਕਾਠ ਬਾਈ ਪੂਰਾ ਫੁੱਲ ਆ ਜੇ ਆਪਾਂ ਕਹਿ ਦਈਏ ਕਿ ਨਹੀਂ?
ਪੂਰਾ ਫੁੱਲ ਆ ਜੀ।
ਦੁੱਧ ਲੱਖੇ ਕਿੰਨਾ ਦੱਸਿਆ ਵੀ ਤਿਆਰ ਆ?
20 ਕਿਲੋ ਹਰਿੰਦਰ ਬਾਈ ਚੋਣ ਵਾਲਾ।
20 ਕਿਲੋ ਹਨਾ। ਬਾਕੀ ਅਡਰ ਵੀ ਫਿਕਸ ਜਾਂ ਕੋਈ ਉਹੋ ਜਾਣੀ ਕਿ ਨਹੀਂ?
ਹਾਂਜੀ ਬਾਈ। ਹਰਿੰਦਰ, ਬਾਕੀ ਥਣ ਥੁਣ ਹੱਥੀਂ ਚਵਾਈ ਵਾਲਾ ਕੋਈ ਆਏ ਨਾ ਵੇਖ ਕੇ ਥਣ ਕਵੇ ਥਣ ਛੋਟਾ। ਥਣ ਬਾਈ ਜੇ ਪੂਰਾ ਹੱਥ ਜਾਉਂਦਾ ਹੋਇਆ ਤਾਂ ਲਿਜਾਇਓ, ਜੇ ਨਹੀਂ ਬਈ ਆਪਦੀ ਜਿੰਨੀ ਸਾਈ ਪਾਓਗੇ ਬਈ ਦੁੱਗਣੇ ਪੈਸੇ ਘਰੋਂ ਲੈ ਜਾਇਓ ਆਪਣੇ ਆਪ, ਠੀਕ ਆ।
ਬਸ ਠੀਕ ਹੈ ਨਾ ਬਾਈ।
ਥਣ ਪੂਰਾ ਫੁੱਲ ਹੀ ਕੱਢਦੀ ਆ ਬਈ ਪਸਮਾ ਕੇ।
ਬਿਲਕੁਲ ਹਨਾ ਬਾਈ। ਤੇ ਬਾਕੀ ਕੱਦ ਕਾਠ ਸੋਹਣਾ ਹਨਾ। ਬਾਕੀ ਜਿਵੇਂ ਹੋਰ ਲੱਖੇ ਹਲੇ ਸੂਏ ਚ ਜਦੋਂ ਨਿਕਲੂਗੀ ਹਨਾ, ਚਲੋ ਬਾਕੀ ਦਾ ਇੰਨਾ ਦੁੱਧ ਵੀ ਬਹੁਤ ਹੁੰਦਾ ਜੇ ਆਪਾਂ ਕਹਿ ਦਈਏ ਪਲੂਣ ਥੱਲੇ ਕਿ ਨਹੀਂ?
ਹਾਂਜੀ ਬਈ। ਇਹ ਹਰਿੰਦਰ ਗਿੱਲੀ ਆ, ਨਵਾਈ ਆ ਬਈ ਹੁਣੇ ਹੀ, ਹਜੇ ਗਿੱਲੀ ਆ, ਜਮਾਂ ਹੀ ਗਿੱਲੀ ਪਈ ਆ, ਪਿੰਡਾ ਮਾੜਾ ਤੌਲੀਏ ਨਾਲ ਪੂੰਝਿਆ ਤਾਂ ਮਾੜੀ ਇਕੱਠੀ ਹੁੰਦੀ, ਕੋਈ ਆਏ ਨਾ ਕੋਈ ਫਿਰ ਤੁਰਦੀ ਇਕੱਠੀ ਹੋ ਗਿਆ ਜਾਂ ਫਿਰ ਊਂ ਖੜੀ ਆ ਸੁੰਗੜੀ ਜੀ, ਉਵੇਂ ਕੋਈ ਚੱਕਰ ਨਵਾਈ ਕਰਕੇ ਆ ਬਈ।
ਹਾਂ ਹਾਂ, ਤੇ ਬਾਕੀ ਥਣ ਕੋਈ ਬਾਤ ਘਾਟ ਨਹੀਂ ਹਨਾ, ਐਨ ਫਸਿਆ ਪਿਆ ਅਡਰ।
ਹਾਂਜੀ ਬਈ। ਹਰਿੰਦਰ ਬਈ ਗੱਬਣ ਪਸ਼ੂ ਦਾ ਹਰੇਕ ਕੋਈ ਕਹਿੰਦਾ ਬਈ 15 ਦਊਗੀ, 20 ਦਊਗੀ, 25 ਦਊਗੀ ਹਨਾ।
ਹਾਂ
ਵੀ ਆਪਣੇ ਕੋਲ ਆਈ ਨੂੰ ਇਹਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ ਬਈ ਹਰਿੰਦਰ। ਪਹਿਲਾਂ ਦੁੱਧ ਜਿੰਨਾ ਆਪਾਂ ਚੋ ਕੇ ਲੈ ਕੇ ਆਉਂਦੇ ਸੀ ਓਨਾ ਦੁੱਧ ਇਹਨੇ ਨਹੀਂ ਦਿੱਤਾ ਹਨਾ, ਵੀ ਇੱਕ ਦੋ ਦਿਨ ਤੇਰੇ ਕੋਲ ਪਸ਼ੂ ਸੈੱਟ ਉੱਪਰੀ ਥਾਂ ਕਰ ਜਾਂਦਾ ਵੀ ਅਗਲੇ ਘਰੋਂ ਪਸ਼ੂ ਨਿਕਲ ਕੇ ਆਉਂਦਾ ਹਨਾ, ਵੀ ਜੀ ਲਾ ਜਾਂਦਾ ਪਸ਼ੂ ਕਦੇ ਵੀ।
ਹਾਂ, ਬਿਲਕੁਲ ਬਈ ਹਨਾ,
ਹੁਣ ਇਹਦੇ ਅੱਜ ਬਈ 20 ਕਿਲੋ ਦੁੱਧ ਆਪਾਂ ਡੱਬੇ ਮਰਾ ਲਾਂਗੇ। ਜਿਹੜਾ ਗੱਬਣ ਪਸ਼ੂ ਹੁੰਦਾ ਉਹ ਅਗਲੇ ਨੇ ਮੂੰਹ ਵਾਲਾ ਦੁੱਧ ਹੁੰਦਾ, ਇੱਥੋਂ ਅਗਲਾ ਬਈ ਚੋ ਕੇ ਲੈ ਜਾਂਦਾ ਡੱਬੇ ਮਾਰ ਕੇ, ਠੀਕ ਆ।
ਬਿਲਕੁਲ ਹਨਾ ਬਾਈ, ਸਭ ਤੋਂ ਵੱਡੀ ਗੱਲ ਇਹੀ ਹੈ ਹਨਾ। ਤੇ ਲੱਖੇ ਦੂਸਰੇ ਨੰਬਰ ਤੇ ਵੱਛੀ, ਇਹਦੇ ਬਾਰੇ ਦੱਸ ਦੇ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਹਰਿੰਦਰ ਪਹਿਲਾ ਸੂਆ ਸੂਈ ਵੀ ਹਰਿੰਦਰ, ਇਹਨੂੰ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ ਬਈ ਸਾਰਾ ਹੀ ਆ।
ਠੀਕ ਹੈ ਬਾਈ,
ਬੱਚੇ ਦਾ ਨਾੜੂਆ ਨਾਲ ਆ ਬਈ। ਇਸ ਲਈ ਚੋਣ ਵਾਲਾ 12 ਤੋਂ 13 ਲੀਟਰ ਬੋਲਾ ਤਿਆਰ ਆ ਬਈ, ਕੋਈ 12 ਕਿਲੋ ਮੰਨ ਲਵੇ, ਕੋਈ ਜੋਖਿਆ ਨਹੀਂਗਾ ਵੀ ਬੋਲਾ ਕਰਕੇ ਹਜੇ।
ਠੀਕ ਹੈ ਬਾਈ, ਠੀਕ ਹੈ ਬਾਈ। ਉਹ ਬਾਈ ਸੋਹਣੀ ਹੈ ਹਨਾ ਵੱਛੀ, ਫੇਸ ਫੂਸ ਦੀ ਕੁਆਲਿਟੀ ਦੀ ਕਿ ਨਹੀਂ?
ਹਾਂਜੀ ਹਾਂਜੀ ਬਈ।
ਤੇ ਉਹ ਚਵਾਈ ਚੂਈ ਲੋ ਕਿਵੇਂ, ਇਹ ਵੀ ਓਕੇ ਬਾਈ?
ਬਈ ਇੱਕ ਨੰਬਰ ਦੋਵੇਂ ਵੈੜਾਂ, ਕਿਸੇ ਚ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਬਈ।
ਤੋਰ ਲੱਖੇ ਨੂੰ ਵੀ ਹਨਾ। ਤੇ ਬਾਕੀ ਥੋੜਾ ਜਿਵੇਂ ਲੱਖੇ ਤਾਜੇ ਨੂੰ ਆਪਾਂ ਨਵਾਉਣ ਵੱਲੋਂ ਥੋੜਾ ਕਰ ਜਾਂਦੇ ਆ ਹਨਾ।
ਨਹੀਂ ਬਈ, ਨਵਾਈ ਨਹੀਂ ਗਿਆ ਸੂਈ ਕਰਕੇ ਤਾਜੀ,
ਹਾਂ ਵੀ ਥਣ ਭਾਂਡਾ ਲੱਖੇ ਇਹਦਾ ਵੀ ਸੋਹਣਾ ਹਨਾ, ਜੇ ਆਪਾਂ ਗੱਲਬਾਤ ਕਰ ਲਈਏ। ਬਾਕੀ ਉਹ ਲੈਂਥ ਲੂੰਥ ਹੈਗੀ ਆ ਵੱਛੀ, ਗਾਂਹ ਵਾਲੇ ਸੂਏ ਨੂੰ ਐਨ ਬਣ ਜੂਗੀ ਕਿ ਨਹੀਂ?
ਬਹੁਤ ਸੋਹਣਾ ਬਈ। ਹਾਂਜੀ ਬਈ।
ਤੇ ਆਹ ਤੁਸੀਂ ਦੇਖੋ ਥਣ ਭਾਂਡਾ, ਮੈਂ ਕਹਿੰਦਾ ਵੀ ਕਰਮ ਵਾਲੀ ਬਹੁਤ ਸੋਹਣਾ ਲਾਈ ਫਿਰਦੀ ਆ। ਬਾਕੀ ਲੱਖੇ ਪਹਿਲੇ ਸੂਇਆਂ ਦੇ ਵਿੱਚ ਪਸ਼ੂ ਹਨਾ ਜਿਵੇਂ ਕੇਰਾ ਹੋ ਜਾਂਦਾ, ਅਗਲੇ ਸੂਇਆਂ ਨੂੰ ਬਣ ਜਾਂਦਾ ਪੂਰਾ ਵਧੀਆ ਕਿ ਨਹੀਂ?
ਹਰਿੰਦਰ ਬਾਈ ਮੂੰਹੋਂ ਚਾਰ ਦੰਦ ਦਾ ਰੀਹ ਨਾਲ ਕੋਈ ਬੰਦਾ ਆ ਕੇ ਮੂੰਹ ਦੰਦ ਪੱਟ ਕੇ ਵੇਖ ਲਵੇ, ਮੂੰਹੋਂ ਚਾਰ ਦੰਦ ਵੱਛੀ ਆ, 2-2.5 ਸਾਲਾਂ ਦੀ ਸਾਰੀ ਹਜੇ ਆਪ ਆਏ, ਠੀਕ ਆ।
ਬਿਲਕੁਲ
ਤੇਰੇ ਹਜੇ ਕੱਦ ਵੀ ਕਿੱਡਾ ਵੇਲਾ HF ਦੇ ਬਰਾਬਰ ਕੱਦ ਆ।
ਹਾਂ। ਬਾਕੀ ਯਾਰ ਦੰਦਾਂ ਦੇ ਵਿੱਚ ਇਹ ਹੋ ਜਾਂਦਾ ਨਾ ਵੀ ਪਸ਼ੂ 4-5 ਸੂਏ ਆਰਾਮ ਨਾਲ ਪਿਆਉਂਦਾ ਏ ਕਿ ਨਹੀਂ? ਕਈ ਵਾਰੀ ਅਗਲਾ ਕਹਿੰਦਾ ਵੀ ਸੂਆ ਦੂਜਾ ਜਾਂ ਤੀਜਾ, ਉਹਦੇ ਚ ਕਈ ਵਾਰੀ ਸੂਆ ਇੱਕ ਅੱਧੇ ਦਾ ਹੋ ਵੀ ਜਾਂਦਾ ਕਈ ਵਾਰੀ ਹਨਾ, ਘਰ ਵਾਲੇ ਦੱਸ ਲੈਂਦੇ ਆ ਜਾਂ ਇਹ ਹੁਣ ਦੰਦਾਂ 'ਚ ਆ, ਤਿੰਨ ਚਾਰ ਸੂਏ ਨੇ ਪਿਆਉਣਾ ਆਰਾਮ ਨਾਲ ਕਿ ਨਹੀਂ?
ਪਿਆਉਂਦਾ ਹਰਿੰਦਰ ਬਾਈ। ਬਾਕੀ ਹਰਿੰਦਰ ਲੈ ਠੰਡੀ ਸੀਲ ਆ, ਜੇ ਮਰਜੀ, ਕੋਈ ਚੱਕਰ ਹੀ ਨਹੀਂ।
ਹਾਂ ਬਿਲਕੁਲ। ਲੱਖੇ, ਇਹਦੇ ਥੱਲੇ ਕਿੰਨਾ ਦਾ ਸਹੀ ਬੋਲਾ?
ਇਹ ਥੱਲੇ 12-13 ਕਿਲੋ ਬੋਲਾ ਬਈ ਤਿਆਰ ਆ ਚੋਣ ਵਾਲਾ।
12-13 ਕਿਲੋ ਹਨਾ।
ਤੇ ਬਾਕੀ ਹਰਿੰਦਰ ਹਾਈਟ ਦਿਖਾ ਦੇ ਬਈ, ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਸਮਝ ਕੇ ਨਾ ਜੇ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ 101% ਵੀ ਪੰਜਾਬ ਵਾਲੀ ਜਰਸੀ ਆ। ਕੱਦ ਵੇਖ ਲਾ ਹੁਣੇ HF ਜਿੱਡਾ ਦੇ ਨੇ, ਕੱਦ ਇਹ ਹੋਰ ਕਰਨਾ ਬਈ।
ਬਿਲਕੁਲ ਹਨਾ ਬਾਈ। ਤੇ ਲੱਖੇ, ਇਹ ਫਿਰ ਅੱਜ ਕਿੰਨੇ ਦੀ ਦੇਣੀ ਆ ਬਾਈ?
ਇਹ ਹਰਿੰਦਰ 60,000 ਰੁਪਏ 100 ਕਿਲੋਮੀਟਰ ਪਹੁੰਚ ਕਰਨਾ।
ਪਹੁੰਚ ਕਰਨੀ ਬਾਈ ਹਨਾ। ਤੇ ਲੱਖੇ, ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਇਹਦੀ ਕੀ ਡਿਟੇਲ ਆ ਕਰਦੇ?
ਇਹਦਾ ਹਰਿੰਦਰ ਹੁਣੇ ਹੀ ਆਈ ਆ ਵਿਚਾਰੀ, ਰੰਭੀ ਜਾਂਦੀ ਆ ਹਜੇ।
ਠੀਕ ਆ ਬਾਈ।
ਇਹਦਾ ਪਾਉਣ ਦਾ ਮੂਡ ਵੀ ਨਹੀਂ, ਪਰ ਅੱਗੇ ਆਪਣੇ ਕੋਲ ਛੋਟੇ ਭਾਅ ਦਾ ਗਾਂ ਵਿੱਚ ਆ ਜਾਂਦਾ, ਬਹੁਤ ਵੀਰ ਭਰਾ ਮਗਰ ਵੀਡੀਓ ਵੇਖ ਕੇ ਫੋਨ ਲਾਈ ਜਾਂਦੇ ਰਹਿੰਦੇ ਆ।
ਹਾਂ।
ਇਹ ਥੱਲੇ 7 ਕਿਲੋ ਦੁੱਧ ਆ ਬਾਈ, ਕੋਈ 6 ਮੰਨ ਕੇ ਲੈ ਜਾਵੇ, ਠੀਕ ਆ।
ਠੀਕ ਆ ਬਾਈ।
ਚਾਰੇ ਥਣ ਵਧੀਆ ਚੱਲਦੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਤੋਕੜ ਆ ਵੈੜ ਬਾਈ, ਨਾ ਆਪਾਂ ਨੂੰ ਪਤਾ ਕਦੋਂ ਦੀ ਸੂਈ ਆ, ਦੋਵਾਂ ਦੀ ਮੰਨ ਲਵੇ, ਚਾਰਾਂ ਦੀ ਮੰਨ ਲਵੇ, ਰੁਪਈਆ ਪਹਿਲਾਂ 15,000 ਲੈਣਾ, 15,000 ਤੇ ਸੱਜਰ ਗਾਂ ਨਾ ਦੇਣੀ ਤੁਹਾਨੂੰ ਕਿਸੇ ਨੇ।
ਹਾਂ।
ਨਾ ਦੋਵਾਂ ਮਹੀਨੇ ਦੀ ਸੂਈ ਦੇਣੀ, ਨਾ ਤਿੰਨਾਂ ਦੀ, ਤੋਕੜੀ ਆ ਬਾਈ।
ਹਾਂ।
ਕੋਈ ਵੀਰ ਭਰਾ ਨੂੰ ਆਏ ਨਾ ਫੋਨ ਲਾਏ ਕਵੇ ਮਗਰ ਬੱਚਾ ਕੀ ਆ, ਤੇ ਇਹਦਾ ਕੱਲਾ ਦੁੱਧ ਹੀ ਆ ਬਾਈ 6 ਕਿਲੋ, ਤੇ 15,000 ਰੁਪਏ ਚੋਂ ਮਾਣ ਤਾਨ ਕਰਨਾ ਬਾਈ ਬਸ। ਜਿਹੜੇ ਵੀਰ ਭਰਾ ਨੂੰ ਚੰਗੀ ਲੱਗੀ ਵੀਡੀਓ ਵੇਖ ਕੇ ਬਸ ਉਹੀ ਫੋਨ ਲਾਵੇ ਆਪਣੇ ਜਿਹਨੇ ਲੈਣੀ ਆ ਬਾਈ।
ਬਾਕੀ ਇਹ ਐ ਲੱਖੇ ਦਾ ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ ਹਨਾ?
ਬਾਈ ਪੂਰਾ ਮੱਝਾਂ ਵਰਗਾ ਦੁੱਧ ਆ, ਬਾਕੀ ਬਾਈ ਮੱਝ ਹੀ ਇੱਕ ਹਿਸਾਬ ਦੀ ਇਹ।
ਬਿਲਕੁਲ ਹਨਾ ਬਾਈ। ਤੇ ਇਹਦਾ ਆਪਾਂ ਕੀਤਾ ਇਹ
ਕਰਮ ਵਾਲੀ ਠੰਡੀ 15,000 ਚ ਮਾਣ ਤਾਨ ਕਰ ਦਾਂਗੇ ਬਈ, 1000 ਰੁਪਇਆ ਛੱਡਾਂਗੇ, 14,000 ਦੀ ਦੇਣੀ ਆ, ਆਪਾਂ ਫੋਨ ਤੇ ਛੋਟ ਕਰਤੀ ਆ। ਜਿਹੜੇ ਵੀਰ ਭਰਾ ਨੇ ਮੰਗਾਉਣੀ ਆ ਬਾਈ, 14,000 ਰੁਪਇਆ ਲੈਣਾ ਬਾਈ ਪੂਰਾ, 13,000 ਵੀ ਨਹੀਂ ਲੈਣਾ ਤੇ ਆ ਕੇ ਲੈ ਜਾਵੇ। ਜੇ ਆਪਣੇ ਘਰ 4-5 ਦਿਨ ਦਾ ਜੀ ਲੱਗਦਾ ਬਈ ਦੁੱਧ ਹੋਰ ਵਧਾ ਦਾਂਗੇ ਤੇ ਇੰਨਾ ਕਰ
ਫੇਰ ਇਹ ਬਾਜੂਗੀ ਹਨਾ। ਬਾਕੀ ਆਹ ਤੁਸੀਂ ਦੇਖੋ ਥਣ ਥੁਣ ਸੋਹਣਾ ਹਨਾ, ਜੇ ਆਪਾਂ ਕਹਿ ਦਈਏ। ਬਾਕੀ ਜਿਹੜੇ ਬੰਦਿਆਂ ਨੂੰ ਇਹਦੇ ਬਾਰੇ ਪਤਾ ਹਨਾ, ਤੇ ਉਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ?
ਹਾਂ ਵੀ ਕਈ ਦੁੱਧ ਦੇ ਸ਼ੌਕੀਨ ਹੁੰਦੇ ਆ ਬਾਈ, ਸੰਘਣਾ ਪੀਣ ਦੇ, ਦੋ ਗਲਾਸ ਪਸ਼ੂ ਘਰੇ ਰੱਖ ਕੇ।
ਹਾਂ।
ਕਈ ਹਰਿੰਦਰ ਬਾਈ ਰੁਪਈਆ ਲਾਉਣਾ ਤਾਂ 10,000 ਕਹਿਣਗੇ, ਬੱਚਾ ਕੀ ਆ ਮਗਰ ਬਾਈ, ਤਾਜੀ ਆ, ਪੁੱਛਣ ਨਾਲ 10,000 ਦੀ ਵੱਛੀ ਨੀ ਕੋਈ ਦਿੰਦਾ, ਤੁਸੀਂ ਕੀ ਭਾਲਦੇ ਆ ਬਾਈ ਯਾਰ, ਹਨਾ? ਉਹ ਵੀਰ ਭਰਾ ਮੇਰੇ ਟਾਈਮ ਚੱਕਣ ਵਾਲੇ ਫੋਨ
ਚੀਜ਼ ਚੀਜ਼ ਦਾ ਤੇ ਪੈਸੇ ਉਹਦਾ ਮੁੱਲ ਆ ਕਿ ਨਹੀਂ?
ਉਹ ਜਿਹੜੀਆਂ ਦੇ ਬਾਈ ਮੁੱਲ ਵੱਧ ਆ, ਉਹਨਾਂ ਦੇ ਮਗਰ ਬੱਚੇ ਵੀ ਖੜੇ ਆ, ਸਾਰਾ ਕੁਝ ਮਗਰ ਆ, ਹਨਾ? ਜਿਹੋ ਜਿਹਾ ਮੁੱਲ ਹੁੰਦਾ, ਉਹੋ ਜਿਹੀ ਚੀਜ਼ ਹੁੰਦੀ ਆ।
ਬਿਲਕੁਲ ਹਨਾ ਬਾਈ। ਬਾਕੀ ਉਹ ਉਵੇਂ ਨਹੀਂ ਹੈ ਨਾ ਵੀ।
ਬਾਕੀ ਠੰਡੀ ਸੀਲ ਦਾ ਆਪਣੀ ਫੁੱਲ ਗਾਰੰਟੀ ਹੈ ਹਰਿੰਦਰ, ਪਸ਼ੂ ਦੀ ਜਿਹੜੀ ਚੀਜ਼ ਦੀ ਜਿਹੜੀ ਹੈਲਦੀ ਉਹ ਹੈਲਦੀ ਦੱਸ ਕੇ ਦੇਵਾਂਗੇ ਬਾਈ।
ਬਿਲਕੁਲ।
ਜਿਹੜਾ ਠੰਡਾ ਸੀਲ ਆ ਪਸ਼ੂ ਦਾ ਠੰਡਾ ਸੀਲ ਦੱਸਾਂਗੇ, ਵਿਚਾਰੀ ਡਰੀ ਜਾਂਦੀ ਹੈ, ਆਏਗੀ ਖੜੀ ਆ।
ਬਾਕੀ ਉਹ ਆਏ ਆ ਲੱਖੇ ਵੀ ਗੱਬਣ ਗੁੱਬਣ ਤੋਕੜ ਹੋ ਜਾਵੇ, ਲੇਵਾ ਲੂਵਾ ਚੰਗਾ ਹੈ, ਦੁੱਧ ਚੰਗਾ ਦੇਊ।
ਯਾਰ ਪੂਰੀ ਚੰਗੀ ਆ ਲੈ ਬਈ, ਕੋਈ ਚੱਕਰ ਨਹੀਂ ਲੈ ਜੇ ਮਰਜ਼ੀ।
ਇਹ ਆਪਾਂ ਦੇਣੀ ਆਪਾਂ
ਤੇ 15,000 ਰੁਪਇਆ ਮੁੱਲ ਆ ਬਈ, 1000 ਰੁਪਇਆ ਛੋੜ ਆ, 14,000 ਰੁਪਇਆ ਲੈਣਾ ਬਾਈ ਪੂਰਾ। ਕੋਈ 13,000 ਰੁਪਇਆ ਵਾਲਾ ਵੀ ਵੀਰ ਭਰਾ ਫੋਨ ਨਾ ਲਾਵੇ, ਨਾ ਆਪਾਂ ਨੂੰ ਪਤਾ ਕਦੋਂ ਦੀ ਸੂਈ ਆ, ਨਾ ਇਹਦੇ ਮਗਰ ਕੋਈ ਬੱਚਾ, ਕੱਲੀ ਗਾਂ ਹੀ ਆ, ਦੁੱਧ 6 ਕਿਲੋ ਦੀ ਫੁੱਲ ਗਾਰੰਟੀ, ਅਗਲੇ ਦੇ ਘਰ ਦੀ ਵੀ ਜੇ 6 ਕਿਲੋ ਦੁੱਧ ਨਾ ਹੋਇਆ ਆਪਣੇ ਘਰੇ ਬੰਨ੍ਹ ਜੇ ਬਾਈ ਕੋਈ, ਰੁਪਇਆ 14,000 ਲੈਣਾ।
ਬਸ ਠੀਕ ਆ ਨਾ ਬਈ। ਤੇ ਬਾਕੀ ਬਹੁਤ ਜਿਹੜੇ ਸੱਜਣ ਕਹਿੰਦੇ ਨਾ ਥੋੜੇ ਪੈਸੇ ਲਾਉਣੇ ਆ, ਉਹਨਾਂ ਵਾਸਤੇ ਕਿ ਨਹੀਂ। ਆਪਾਂ ਲੱਖੇ ਕਰਾਈਏ ਚਵਾਈ ਬਾਈ ਹਨਾ?
ਹਾਂਜੀ ਬਾਈ।
ਲਓ ਜੀ ਮਿੱਤਰੋ, ਆਪਾਂ ਇਹਦੀ ਚਵਾਈ ਕਰਕੇ ਦਿਖਾਵਾਂਗੇ ਹਨਾ ਕਰਮ ਵਾਲੀ ਦੀ। ਮਗਰ ਵੀ ਇਹਦੇ ਵੱਛੀ ਆ, ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ ਹੈ। ਗੱਲਬਾਤ ਕਰ ਲਈਏ, ਕੱਦ ਕਾਠ ਵੀ ਬਹੁਤ ਜ਼ਿਆਦਾ ਵੱਛੀ ਦਾ। ਤੇ ਬਾਕੀ ਆਪਾਂ ਚਵਾਈ ਕਰਕੇ ਦਿਖਾਵਾਂਗੇ। ਟਾਈਟ ਕਰ ਮਾਤਾ, ਫੇਰ ਢਿੱਲਾ ਹੋ ਗਿਆ ਲੈਣਾ।
ਦੋਨੇ ਊਂ ਇੱਕੋ ਜਿਹੀਆਂ ਹੀ ਆ ਬਾਈ ਕਿ ਨਹੀਂ?
ਹਾਂਜੀ ਬਾਈ।
ਵੱਛੀ ਵੀ ਹੈ ਨਾ।
ਭਾਵੇਂ ਅੰਦਰ ਯਾਰ ਕੋਈ ਉਹ ਤੇ ਬਹਿ ਕੇ ਚੋ ਲਵੇ ਯਾਰ, ਦੂਜੀ ਤੇ ਕੁਰਸੀ ਤੇ ਬਹਿ ਕੇ ਚੋ ਲਵੇ, ਕੋਈ ਚੱਕਰ ਹੀ ਨਹੀਂ ਹੈ।
ਹਾਂ, ਕੋਈ ਲਮਕਮਾ ਲੇਵਾ ਨਹੀਂ।
ਹਾਂਜੀ।
ਉਨਾ ਹੀ ਅੱਗੇ ਨੂੰ, ਉਨਾ ਹੀ ਪਿੱਛੇ ਨੂੰ ਆ ਕਿ ਨਹੀਂ?
ਹਾਂਜੀ ਬਾਈ।
ਬਾਕੀ ਉਹ ਇੰਨੀ ਸੋਹਣੀ ਸਟਾਰਟਿੰਗ ਕੀਤੀ ਹੈ ਵੱਛੀ, ਦੁੱਧ ਹੋਰ ਵੀ ਵੱਧ ਸਕਦੀ ਹੈ ਜੇ ਕਿ ਨਹੀਂ?
ਹੂੰ।
ਬਾਕੀ ਲੱਖੇ ਜਿਵੇਂ ਜਾਂ ਥਣ ਆ ਉਹੇ ਜਿਹੀ ਇਹਨੂੰ ਚਵਾਈ ਕਰਮ ਵਾਲੀ ਨੂੰ ਹਨਾ ਨਹੀਂ?
2 ਮਿੰਟ ਖੜੇਗਾ ਮਾੜਾ।
ਤੇ ਚਵਾਈ ਆਪਾਂ ਕਰਕੇ ਦਿਖਾਉਂਦੇ ਆ ਆਪਾਂ। ਚਵਾਈ ਵੀ ਆਪਾਂ ਦਿਖਾਉਂਦੇ ਆ ਵੀ ਆਪਾਂ ਕਹਿੰਦੇ।
ਗਾਲਾਂ ਕੱਢੀ ਜਾਂਦਾ ਬਾਹਰ ਤੇ ਬੜਾ ਭੈਣ ਦੇ ਲੋਕਾਂ ਨੂੰ ਧੀਆਂ ਬਣਾ। ਕੱਢਣ ਦੇ ਸਹੀ ਸਾਹ।
ਬਣਾ ਲਾ ਫੇਰ ਇਹ ਪੱਕਾ ਨਹੀਂ। ਉਹ ਨਹੀਂ ਕਿਤੇ ਗਿਆ।
ਲੱਖੇ ਜਿਵੇਂ ਤੂੰ ਵਾਕਈ ਕਿਹਾ ਵੀ ਜਿਹੜੇ ਜਿਹੇ ਜਿਹਾ ਥਣ ਹੋਣਾ ਉਹੋ ਜਿਹੀ ਇਹਦੀ ਚਵਾਈ ਹੋਊਗੀ ਕਿ ਨਹੀਂ?
ਹਾਂਜੀ ਬਾਈ।
ਵੀ ਚਵਾਈ ਦੇਖ ਤੂੰ ਐਨ ਬਹੁਤ ਜ਼ਿਆਦਾ ਸਾਫ਼ ਆ ਕਿ ਨਹੀਂ? ਕੋਈ ਭੂਰ ਛਿੱਟਾ ਨਹੀਂ।
ਹਾਂਜੀ ਬਾਈ।
ਬਾਕੀ ਲੱਖੇ ਜਿਵੇਂ ਆਪਾਂ ਗੱਲਬਾਤ ਕਰੀਏ ਹਨਾ ਵੀ ਵੱਛੀ ਨੇ ਪਹਿਲੇ ਸੂਏ ਸੂਏ ਕੱਦ ਕਾਠ ਸੋਹਣਾ ਕਰ ਗਈ ਹਨਾ, ਟੀਕਾ ਵੀ ਕੋਈ ਚੰਗੇ ਸੀਮਨ ਦਾ ਹੀ ਹੋਊ ਜੇ ਆਪਾਂ ਕਹਿ ਦਈਏ ਕਿ ਨਹੀਂ?
ਵਧੀਆ ਸੀਮਨ ਦਾ ਅੰਦਰ ਆਪਾਂ ਝੂਠ ਮਾਰੀ ਜਾਈਏ ਐਵੇਂ ਬਈ ਫਲਾਨੇ ਦਾ ਝੌਂਕੇ ਦਾ ਆਪਾਂ ਨੂੰ ਕੋਈ ਪਤਾ ਹੀ ਨਹੀਂ, ਪਰ ਬਈ ਜੇ ਵੱਛੀ ਦਿੱਤੀ ਤਾਂ ਬਈ ਚੰਗਾ ਹੀ ਟੀਕਾ ਹੋਊ ਸੀਮਨ ਦਾ ਹਨਾ।
ਚੰਗਾ ਟੀਕਾ ਹੋਊਗਾ ਹਨਾ।
ਹਾਂ।
ਐਵੇਂ ਕਈ ਵਾਰੀ ਅਗਲਾ ਕਹਿੰਦਾ ਵੱਛੀ ਦੀ ਤਾਂ ਬਾਈ ਸੈਕਸਡ ਸੀਮਨ ਆ ਹਨਾ, ਪਰ ਜੇ ਆਪ ਇਹ ਕਰਮ ਵਾਲੀ 20 ਕਿਲੋ ਦੁੱਧ ਤੇ ਫਿਰਦੀ ਤਾਂ ਵੱਛੀ ਚੰਗੀ ਹੋਈ ਹੋਊਗੀ, ਇਹਦੀ ਧੀ ਚੰਗੀ ਹੋਈ ਹੋਊਗੀ ਕਿ ਨਹੀਂ?
ਹਾਂਜੀ। ਹਾਂਜੀ ਬਾਈ।
ਬਾਕੀ ਤੁਹਾਡੇ ਸਾਹਮਣੇ ਆ, ਜਿਵੇਂ ਬਾਈ ਲੱਖੇ ਆਪਾਂ ਵੀਡੀਓ ਸ਼ੁਰੂ 'ਚ ਵੀ ਕਿਹਾ ਏ ਵੀ ਮੂੰਹ ਵਾਲਾ ਤਾਂ ਦੁੱਧ ਹੈ ਹੀ ਨਹੀਂ ਇਹਦੇ 'ਚ ਕਿ ਨਹੀਂ?
ਹਾਂਜੀ ਬਾਈ।
ਕੋਈ ਬੰਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਜਿਹੜੀ ਸਭ ਤੋਂ ਮੇਨ ਗੱਲ ਆ ਕਿ ਨਹੀਂ?
ਹੂੰ।
ਕਿਉਂਕਿ ਬਾਕੀ ਆਹ ਦੇਖ ਲਓ ਲੱਖੇ, ਮੈਨੂੰ ਹਜੇ ਲੱਗਦਾ ਵੀ ਦੁੱਧ ਘੱਟ ਹੋਵੇ ਨੇ, ਪਹਿਲੇ ਦੋਵਾਂ ਥਣਾਂ ਚੋਂ ਇੰਨਾ ਦੁੱਧ ਦੇਦਾ ਕਿ ਨਹੀਂ?
ਨਹੀਂ ਤਾਂ ਹੈਗਾ ਦੁੱਧ ਤੇ ਬਾਕੀ ਜਿਹੜੇ ਰਜਾਈ 'ਚ ਪਏ ਭਾਲਦੇ ਆ ਹਨਾ ਗਾਵਾਂ ਬਈ, ਵੀ ਕਹਿੰਦੇ ਆ ਵੀ ਕੱਲ ਆਥਣੇ ਚੋਈ ਹੋਣੀ ਬਈ, ਆਥਣੇ ਆ ਜਾਓ, ਐਡਾ ਹੀ ਲੈ ਆਓ ਤੇ ਇੰਨਾ ਹੀ ਦੁੱਧ ਹੋਊਗਾ।
ਹਾਂ, ਅਜੇ ਹੁਣ ਜਾਣੀ ਕਿ ਜਿਹੜੀ ਅੱਧਾ ਘੰਟਾ ਪੌਣਾ ਘੰਟਾ ਲੇਟ ਹੋਈ, ਓਨਾ ਕੁ ਤਾਂ ਫਰਕ ਪਾਊਗੀ।
ਓਨਾ ਫਰਕ ਪਾਊ ਬਈ, ਇੰਨਾ ਹੀ ਦੁੱਧ ਹੋਊਗਾ। ਕੋਈ ਟਾਈਮ ਟੂ ਟਾਈਮ ਲਾ ਲਵੇ, ਆਪਾਂ ਟਾਈਮ ਹਰਿੰਦਰ ਦਿਖਾ ਦਿੰਦੇ ਆ ਆਪਣੀਆਂ ਬਈ, ਖੋਟੀਆਂ ਨਹੀਂ, ਆਪਣੀਆਂ ਖਰੀਆਂ ਜਮਾਂ। ਆਹ ਵੇਖ ਲਾ, 8 ਵੱਜ ਚੱਲੇ 8 ਵੱਜ ਗਏ ਤੇ 8 ਵਜੇ ਕੋਈ ਆਵੇ, ਜੇ ਇੰਨਾ ਦੁੱਧ ਨਾ ਹੋਇਆ ਬਾਈ ਜੀ, ਜਿੱਥੋਂ ਤੇਲ ਬਾਲ ਕੇ ਆਉਂਗੇ, 1000 ਦਾ ਤੇਲ ਬਾਲ ਕੇ ਉਹ 2000 ਰੁਪਏ ਮੋੜ ਕੇ ਤੋਰਾਂਗੇ ਬਾਈ ਘਰ।
ਆ 8 ਵੱਜ ਗਏ ਹਨਾ। ਹਾਂ, ਬਿਲਕੁਲ ਹਨਾ। ਤੇ ਲੱਖੇ ਕਿੰਨਾ ਦੁੱਧ ਇਹਦੇ ਥੱਲੇ ਕਰਮ ਵਾਲੀ ਥੱਲੇ ਬਾਈ?
20 ਕਿਲੋ ਹਰਿੰਦਰ ਬਾਈ, ਸਣੇ ਵੱਛੀ 20 ਕਿਲੋ ਦੁੱਧ ਆ ਬਾਈ। ਵੀ ਬੱਚੀ ਦਾ ਆਪਾਂ ਚੰਗਾਉਂਦੇ ਨਹੀਂ ਥੱਲੇ, ਸਾਰਾ ਦੁੱਧ ਚੋਣ ਵਾਲਾ 20 ਲੀਟਰ ਆ ਬਾਈ।
ਠੀਕ ਹੈ ਨਾ ਬਾਈ, ਬਿਲਕੁਲ ਹਨਾ। 20 ਲੀਟਰ ਦੁੱਧ ਮਗਰ ਇਹਦੇ ਵੱਛੀ ਤੇ। ਲੱਖੇ ਮੁੱਲ ਇਹਦਾ ਕੀ ਕਰਨਾ?
70,000 ਚ ਹਰਿੰਦਰ 100 ਕਿਲੋਮੀਟਰ ਪਹੁੰਚ ਕਰਨੀ ਆ ਬਾਈ।
ਬਾ ਠੀਕ ਹੈ ਨਾ ਬਾਈ।
ਜੇ ਕਿਸੇ ਵੀਰ ਭਰਾ ਨੇ ਪਹੁੰਚ ਨਹੀਂ ਕਰਾਉਣੀ, ਉਹ ਜਿਆਦਾ ਮਾਣ ਤਾਨ ਕਰਾ ਦਾਂਗੇ, ਜੇ ਵਿੱਚੋਂ ਬਾਈ ਮਾਣ ਤਾਨ ਨਹੀਂ ਕਰਾਉਣਾ, ਉਹ ਜਿਹਾ ਤੁਹਾਡਾ ਕਿਰਾਇਆ ਫ੍ਰੀ ਹੋ ਜਾਊਗਾ, ਠੀਕ ਆ।
ਤੇ ਦੁੱਧ ਲੱਖੇ ਕੋਈ ਬੰਦਾ ਆਪਣੇ ਕੋਲੇ ਇੱਕ ਡੰਗ ਦੋ ਡੰਗ ਆਪਾਂ ਕਹਦਾ ਤਸੱਲੀ ਕਰਕੇ ਲੈ ਕੇ ਜਾਣਾ ਕਿ ਨਹੀਂ?
ਚਾਰ ਡੰਗ ਚੋ ਲਵੇ ਹਰਿੰਦਰ ਭਾਵੇਂ ਕੋਈ ਯਾਰ।
ਬਾ ਠੀਕ ਹੈ ਨਾ ਬਾਈ, ਜਦੋਂ ਤਸੱਲੀ ਹੋਊਗੀ ਉਦੋਂ ਲੈ ਕੇ ਜਾਣੀ ਹੈ ਨਾ। ਆਹ ਤੁਸੀਂ ਦੇਖੋ ਹਨਾ, ਬਾਕੀ ਚਵਾਈ ਚੁਈ ਵੱਲੋਂ, ਤੇ ਬਾਕੀ ਚਵਾਈ ਦਾ ਵੀ ਕੋਈ ਬਾਹਲਾ ਟਾਈਮ ਨਹੀਂ ਲੱਗਿਆ ਹਨਾ, ਥੋੜੇ ਕੁ ਟਾਈਮ 'ਚ ਹੀ ਚੋਈ ਗਈ ਹੈ ਕਿ ਨਹੀਂ?
ਹਾਂਜੀ
ਬਾਕੀ ਲੱਖਾ ਇਹ ਕਹਿੰਦਾ ਹੁੰਦਾ ਬਾਈ ਇਹਨੂੰ ਤੁਸੀਂ ਵਿਹਲੀ ਹੁੰਦੀ ਮੰਨਿਆ ਕਰੋ ਲੱਖੇ ਕਿ ਨਹੀਂ, ਆਪਣਾ ਸੁਭਾਅ ਹੀ ਇਹੋ ਜਿਹਾ ਕਿ ਨਹੀਂ?
ਹਾਂ ਬਾਈ, ਸਹੀ ਗੱਲ ਆ ਬਾਈ।
ਪਰ ਕਈ ਵਾਰੀ ਚਲੋ ਹਰੇਕ ਬੰਦਾ ਇਹ ਸੋਚਦਾ ਏ ਬਾਈ।
ਆਹ ਹਰਿੰਦਰ ਹਰੇਕ ਬੰਦਾ ਕਹਿ ਦਿੰਦਾ ਆਹ ਹਾਲ ਦਿਖਾ ਦੇ ਬਈ, ਆ ਗੋਹਾ ਅਗਲਾ ਕਿੱਥੋਂ ਤੱਕ ਚੜਿਆ ਪਿਆ ਤਾਂ ਤੱਕ
ਲੱਖਿਆ ਮਾੜੀ ਨੇੜੇ ਕਰਦੀ ਬਾਲਟੀ ਬਾਈ, ਇਹ ਨੇੜੇ ਕਰਦੇ ਇਹ, ਹਾਂ,
ਮੈਂ ਚਾਹੁੰਦੀ ਕੋਈ ਨਹੀਂ।
ਕਿਉਂਕਿ ਇਹ ਚੀਜ਼ ਬਾਈ ਦੀ ਇਹ ਹੁੰਦੀ ਹੈ ਵੀ ਚੱਲ ਯਾਰ ਬਈ ਲੱਖੇ ਇਹਦੇ ਚ ਇਹ ਹੁੰਦਾ ਵੀ ਚਵਾ ਕੇ ਦੇਣਾ ਥੋੜਾ ਸੌਖਾ ਹੋ ਜਾਂਦਾ ਬਾਈ ਕਿ ਨਹੀਂ?
ਹਾਂਜੀ ਬਾਈ,
ਵੀ ਕੋਈ ਬੰਦਾ ਚੋ ਕੇ ਲੈ ਕੇ ਜਾਂਦਾ ਉਹਦੇ ਵਰਗਾ, ਉਹਦੇ 'ਚ ਆਪਾਂ ਨੂੰ ਵੀ ਟੈਨਸ਼ਨ ਘਟ ਜਾਂਦੀ ਹੈ, ਅਗਲੇ ਨੂੰ ਵੀ ਘਟ ਜਾਂਦੀ ਹੈ ਕਿ ਨਹੀਂ?
ਹਾਂਜੀ ਹਾਂਜੀ ਬਾਈ,
ਬਾਕੀ ਗੱਭਣ ਜਿਵੇਂ ਹੁਣੇ ਵੱਛੀ ਗੱਭਣ ਲਈ ਹੋਵੇ, ਉਹਦੇ ਥਣ ਭਾਂਡੇ ਦਾ ਵੀ ਨਹੀਂ ਪਤਾ ਲੱਗਦਾ ਨਵੇਂ ਬੰਦੇ ਨੂੰ ਕਿ ਨਹੀਂ, ਉਹਨੂੰ ਸਵਾਉਣ ਦਾ ਵੀ ਨਹੀਂ ਪਤਾ, ਸਿਆਲਾਂ ਦਾ ਟਾਈਮ ਆ ਕਿ ਨਹੀਂ, ਸਵਾਉਣੀਆਂ ਹੀ ਬਹੁਤ ਔਖੀਆਂ, 10 ਦਿਨ ਤਾਂ ਜਵਾਕਾਂ ਵਾਂਗੂ ਰੱਖਣੀਆਂ ਪੈਂਦੀਆਂ ਕਿ ਨਹੀਂ?
ਹਾਂਜੀ ਬਾਈ, ਰੱਖਣਾ ਪੈਂਦਾ ਬਾਈ।
ਤੇ ਜਿਵੇਂ ਜਿਵੇਂ ਦੁੱਧ ਚੋਂ ਨਿਕਲੀ ਜਾਂਦੀਆਂ ਫਿਰ ਚੱਲ ਪਸ਼ੂ ਸੰਭਲ ਜਾਂਦਾ ਕਿ ਨਹੀਂ? ਬਾਕੀ ਪਲੂਣ ਨੂੰ ਤਾਂ ਟਿਕਾਉਣਾ ਵੀ ਪੈਂਦਾ ਕਿ ਨਹੀਂ, ਸਾਰਾ ਕੁਝ ਕਰਨਾ ਪੈਂਦਾ ਏ।
ਸਹੀ ਗੱਲ ਆ ਬਾਈ, ਟਿਕਾਉਣਾ ਪੈਂਦਾ। ਹਾਂ ਬਾਈ,
ਇਹ ਸਮਝ ਲਾ ਵੀ ਤੂੰ ਦੁੱਧ ਤਿਆਰ ਹੀ ਆ, ਜਾ ਕੇ ਇਹਨੇ ਪਾਉਣ ਲੱਗ ਜਾਣਾ ਦੁੱਧ ਕਿ ਨਹੀਂ?
ਤਿਆਰ ਆ। ਹਾਂਜੀ ਬਾਈ,
ਬਾਕੀ ਚਲੋ ਆਪਣੀ ਤਾਂ ਚੀਜ਼ ਆ, ਆਪਾਂ ਤਾਂ ਕਹਿਣੀ ਆ ਬਈ, ਬਾਕੀ ਤੁਸੀਂ ਆਪਦੀ ਸਮਝ ਨਾਲ ਜਿਵੇਂ ਵੀ ਤੁਹਾਨੂੰ ਸਹੀ ਲੱਗਦੀ ਆ ਉਵੇਂ ਚੋਵੋ ਕਿ ਨਹੀਂ?
ਇਹਨੂੰ ਜਰਸੀ ਵੱਛੀ ਨੂੰ ਪਾ ਦੇ ਬਾਪੂ, ਕਿ ਬਾਬੇ ਨੂੰ ਪਾਉਣ ਚੱਲ ਪਾਇਆ। ਬਾਕੀ ਅੰਦਰ ਯਾਰ ਜਾਤ ਬਰੀਡ ਫੁੱਲ ਆ ਬਾਈ, ਕੋਈ ਚੱਕਰ ਨਹੀਂ, ਉਹਦਾ ਕੱਦ ਕਾਠ ਫੁੱਲ।
ਹਾਂ, ਬਾਕੀ ਥੋੜਾ ਜਿਹਾ ਨਵਾਈ ਕਰਕੇ ਵੱਛੀ ਥੋੜੀ ਠੰਡ ਜੀ ਮੰਨੀ ਖੜੀ ਆ, ਦੁਪਹਿਰ ਨੂੰ ਲੱਖੇ ਪੂਰੀ ਖਿੰਡ ਜਾਣੀ ਹੈ ਨਾ ਕਿ ਨਹੀਂ?
ਹਾਂਜੀ ਪੂਰੀ ਬਹੁਤ ਜ਼ਿਆਦਾ, ਜੇ ਕੋਈ ਆਊਗਾ ਬਾਈ ਯਾਰ ਵੇਖ ਕੇ ਮੁੜਦਾ ਨਹੀਂ ਬਾਈ ਯਾਰ, ਪਸੰਦ ਆਊਗੀ ਅਗਲੇ ਨੂੰ ਪੂਰੀ।
ਹਾਂ,
ਕੋਈ ਨਹੀਂ ਟਾਲਾ ਬਈ ਤੇ ਟਾਲ ਜਾਣਾ। ਪੰਨੂ ਅੱਜ ਲਾਤੀ ਨਹੀਂ
ਤੇ ਬਾਕੀ ਮਗਰਲੇ ਥਣਾਂ ਥੁਣਾ ਲਓ ਵੀ ਚਵਾਈ ਜਮਾ ਐਨ ਓਕੇ ਆ ਕਿ ਨਹੀਂ, ਜੇ ਆਪਾਂ ਕਹਿ ਦਈਏ ਕਿ ਨਹੀਂ?
ਜੋ ਇੱਕ ਨੰਬਰ ਹਰਿੰਦਰ ਯਾਰ, ਬੁੜੀਆਂ ਚੋ ਲੈਣ, ਜਵਾਕ ਚੋਈ ਜਾਣ ਯਾਰ, ਇਹਨੂੰ ਚੱਕਰ ਹੀ ਨਹੀਂ ਕੋਈ। ਦੁੱਧ ਵੀ ਚਿੱਟਾ ਸ਼ਹਿਦ ਵਰਗਾ, ਇਹਨੇ ਵੀ ਦੁੱਧ ਅਗਲਾ ਕੋਈ 20 ਕਿਲੋ ਤੇ ਪਾਣੀ ਵਰਗਾ, ਸ਼ਹਿਦ ਵਰਗਾ ਮਿੱਠਾ ਹੁੰਦਾ, ਹੋਰ ਸ਼ਹਿਦ ਵਰਗਾ ਮਿੱਠਾ ਗਿਆ ਤੇ ਚਿੱਟਾ ਤਾਂ ਦਿਖੀ ਜਾਂਦਾ ਦੁੱਧ।
ਹੂੰ ਮਿੱਠਾ।
ਬਾਕੀ ਲੱਖੇ ਦੇ ਕਹਿਣ ਵੀ ਕੇਰਾਂ ਚੋਈ ਗਈ ਆ, ਵਿਹਲੀ ਹੋ ਗਈ ਆ ਬਾਈ ਕਿ ਨਹੀਂ?
ਹਾਂਜੀ ਬਾਈ।
ਕੋਈ ਆਦਾ ਇੱਕ ਡੰਗ ਦੋ ਡੰਗ, ਜਦੋਂ ਐਨ ਤਸੱਲੀ ਹੋ ਗਈ ਉਦੋਂ ਲੈ ਕੇ ਜਾਓ ਕਿ ਨਹੀਂ? ਕਾਹਲੀ ਆਪਾਂ ਨੂੰ ਹੈ ਹੀ ਨਹੀਂ ਲੱਖੇ ਕੋਈ ਕਿ ਨਹੀਂ?
ਜਮਾਂ ਹੀ ਕਾਹਲੀ ਹੈ ਨਹੀਂ ਬਾਈ, ਕਿਸੇ ਚੀਜ਼ ਦੀ ਵੀ ਕਾਹਲੀ ਹੈ ਨਹੀਂ।
ਹਾਂ, ਨਹੀਂ ਮੈਂ ਤਾਂ ਕਈ ਵਾਰੀ ਪਸ਼ੂ ਪਸਮਣ ਲੱਗਾ ਮਾੜਾ ਜਿਹਾ ਕਰਦਾ ਹੀ ਹੈ ਕਿ ਨਹੀਂ?
ਬਾਕੀ ਹਰਿੰਦਰ ਜੋ ਅਗਲੇ ਨੇ ਚੋ ਕੇ ਲਿਜਾਣੀ ਆ, ਮਗਰ ਤਾਂ ਰਹੀ ਕੁਛ ਨਹੀਂ ਗਿਆ ਬਾਈ।
ਹਾਂ।
ਆਪਾਂ ਕਿਹੜਾ ਵੀ ਹਨਾ ਕੋਈ ਉਹ ਜੀ ਗੱਲ ਆ ਕੋਈ।
ਇਹ ਲੱਖੇ ਜਾਤ ਬਰੀਡ ਆ, ਇਹਨੂੰ ਤਾਂ ਬੰਦਾ ਸੇਵਾ ਕਰਨ ਵਾਲਾ ਲੈ ਜਾਵੇ ਬੰਦਾ ਕਿ ਨਹੀਂ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਨਹੀਂ, ਜਿਹੜਾ ਬੰਦਾ ਸਾਂਭਣ ਵਾਲਾ ਲੈ ਗਿਆ ਉਹਦੇ ਵਰਗੀ ਇਹਦੀ ਰੀਸ ਨਹੀਂ ਕਿ ਨਹੀਂ?
ਹਾਂਜੀ ਬਾਈ।
ਲੱਖੇ ਕਿੰਨਾ ਦੁੱਧ ਸਹੀ ਥੱਲੇ ਬਾਈ ਆਪਾਂ?
20 ਲੀਟਰ ਦੁੱਧ ਹਰਿੰਦਰ ਬਾਈ ਦੋਵਾਂ ਵੇਲਿਆਂ ਦਾ, ਮਗਰ ਬੱਚਾ ਵੱਛੀ ਬਾਈ, 70,000 ਰੁਪਏ ਚ ਬਾਈ 100 ਕਿਲੋਮੀਟਰ ਪਹੁੰਚ ਕਰਨੀ।
ਬਾ ਠੀਕ ਆ ਨਾ ਬਾਈ। ਤੇ ਬਾਕੀ ਹਜੇ ਕੋਈ ਇਹਨੂੰ ਕੋਈ ਉਹਦਾ ਹਾਰ ਸ਼ਿੰਗਾਰ ਨਹੀਂ ਲਾਇਆ ਕਿ ਨਹੀਂ?
ਨਹੀਂ ਬਾਈ, ਕੱਲੀ ਨਵਾਈ ਹੈ ਜਿਆਦੀ।
ਦਿਨੇ ਜੇ ਆ ਕੇ ਬਹੁਤ ਨਖਰੂਗੀ ਜੇ ਕਰਮ ਵਾਲੀ ਕਹਿ ਦਈਏ ਕਿ ਨਹੀਂ। ਆਹ ਦੀ ਚਵਾਈ ਹੋ ਗਈ ਆ ਇਹਦੀ ਕਰਮ ਵਾਲੀ ਦੀ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਜਰਸੀ ਲੱਖੇ ਇਹਦੀ ਬਹੁਤ ਮੰਗ ਆ ਬਾਈ ਕਿ ਨਹੀਂ?
ਹਾਂਜੀ ਬਾਈ।
ਜਰਸੀ ਦੀ ਜੇ ਆਪਾਂ ਕਹਿ ਦਈਏ ਕਿ ਨਹੀਂ?
ਹਾਂਜੀ ਬਾਈ। ਬਾਕੀ ਹਰਿੰਦਰ ਏਡੇ ਕੱਦ ਕਾਠ ਵਾਲੀ ਪਹਿਲਣ ਵੱਛੀ, ਇਹ ਜਿਹੜੇ ਹਿਸਾਬ ਨਾਲ ਪਤਲੀ ਲੱਗਦੀ, ਇਹਦਾ ਬਾਈ ਸਰੀਰ ਗਾਂਹ ਖੁੱਲਣਾ ਹਰਿੰਦਰ, ਜਿਵੇਂ ਜਿਵੇਂ ਇਹਦੀ ਉਮਰ ਵਧੀ ਗਈ ਨਾ ਅਗਲੇ ਸੂਏ ਹੋਰ ਕਰੂ।
ਹਾਂ, ਇਹ ਥੋੜਾ ਜਿਵੇਂ ਸਿਆਲਾਂ 'ਚ ਜਿਵੇਂ ਤਾਜੀ ਕਰ ਜਾਂਦੀ ਹੈ ਨਾ, ਥੋੜਾ ਜਿਹਾ ਕਿ ਜਿਵੇਂ ਸੂਆ ਜਿਹਾ ਕੇਰਾਂ ਮੰਨਦੀ ਹੈ ਕਿ ਨਹੀਂ?
ਕੇਰਾਂ ਬਾਈ ਤੈ ਜੀ ਸੈੱਟ ਜਾਂਦਾ ਪਸ਼ੂ, ਬਾਕੀ ਕਿਵੇਂ ਉਵੇਂ ਲਿੱਸੀ ਫਿੱਕੀ ਨਹੀਂ ਕੋਈ ਹੱਡ ਨਿਕਲੇ ਪਏ।
ਹਾਂ, ਜਿਵੇਂ ਹੁਣ ਉਹ ਸੂਆ ਉਹਨੇ ਵੀ ਗਾਣੇ ਮੰਨਿਆ, ਪਰ ਉਹ ਹੁਣ ਨਿਕਲ ਚੱਲੀ ਉਹਦੇ ਚੋਂ ਹਨਾ, ਸੂਏ ਚੋਂ।
ਹਾਂ, ਔਰ ਨਿਕਲ ਗਈ ਇਹ ਤਾਂ ਦਿਨ ਹੀ ਦੋ ਤਿੰਨ ਹੋਏ ਹਰਿੰਦਰ ਸਾਰੇ, ਫਿਰ ਤੈਨੂੰ ਪਤਾ ਦੋਵਾਂ ਤਿੰਨਾਂ ਦਿਨਾਂ ਦਾ ਸੂਆ ਕਿੰਨਾ ਕੁ ਦਿਨਾਂ ਦਾ ਹੁੰਦਾ।
ਹਾਂ ਹਾਂ ਬਿਲਕੁਲ ਹਨਾ ਬਾਈ। ਬਾਕੀ ਉਹ ਸੋਹਣੀ ਸੁਨੱਖੀ ਆ, ਥਣ ਸੋਹਣਾ ਕਿ ਨਹੀਂ?
ਬਾਹਲੀ ਸੋਹਣੀ ਆ ਯਾਰ। ਆਪਾਂ ਦੱਸਿਆ ਹਰਿੰਦਰ ਕੋਲੇ ਆ ਕੇ ਕੋਈ ਵੀ ਬੰਦਾ ਮੁੜਦਾ ਨਹੀਂ ਗਾ ਯਾਰ, ਅਗਲਾ ਲੈ ਕੇ ਹੀ ਜਾਊਗਾ ਜਿਹਨੇ।
ਬਾਕੀ ਇਹ ਹੈ ਥੋੜੇ ਜਿਹੇ ਵਿੱਤ ਵਾਲੀ ਹੈ ਨਾ, ਜਿਵੇਂ ਥੋੜੇ ਜਿਹੇ ਪੱਠੇ ਖਾ ਕੇ ਗਾਲਾ ਗੂਲਾ ਕਰੀ ਜਾਂਦੀ ਕੋਈ, ਉਵੇਂ ਨਹੀਂ ਕਿ ਨਹੀਂ? ਪਰ ਇਹਨਾਂ ਨੂੰ ਲੱਖੇ ਦਾਣਾ ਹੀ ਚਾਹੀਦਾ ਹੁੰਦਾ, ਇਹਨਾਂ ਨੂੰ ਬਾਹਲਾ ਪੱਠਿਆਂ ਪੁੱਠਿਆਂ ਦਾ ਨਹੀਂ ਹਨਾ, ਦਾਣਾ ਪਾਈਏ। ਮੈਂ ਤਾਂ ਮਾੜਾ ਸਾਈਡ ਨੂੰ ਜੀ ਸੋਹਣੀ ਸਾਣੀ ਦੇਖਣਾ ਕਿਵੇਂ ਲੱਗਦੀ ਆ ਕਿ ਨਹੀਂ?
ਥੱਲ ਮਗਰ ਝੱਗਾ ਜਿਹਾ ਵੀ ਚ ਕਰਨ ਲਈ ਲੋਟ ਥੱਲੇ ਲੱਗ ਗਿਆ।
ਆਹ ਕਮੀਜ਼ ਥੱਲੇ ਲੱਗ ਲੱਗ ਬੱਚਾ ਬੱਚਾ ਲੱਖੇ ਦੋਨਾਂ ਦੇ ਨਹੀਂ ਕੋਈ ਵੀ ਛੱਡਣ ਛੁੱਡਣ ਦੀ ਲੋੜ ਨਹੀਂ ਹੈ।
ਕੋਈ ਚੱਕਰ ਹੀ ਨਹੀਂਗਾ ਬਈ ਯਾਰ ਬੱਚਿਆਂ ਬੁੱਚਿਆਂ ਦਾ।
ਪਰ ਜਾਤ ਬਰੀਡ ਵਾਲਾ ਪਸ਼ੂ ਨਹੀਂ ਕਰਦਾ ਬਾਈ ਬੱਚੇ ਦਾ ਕਿ ਨਹੀਂ?
ਨਹੀਂ ਕਰਦਾ, ਨਹੀਂ ਕਰਦਾ ਵੀ, ਦੋ ਗੱਲਾਂ ਗਾਵਾਂ ਕਰ ਦੇਣਾ ਬਈ ਯਾਰ।
ਪੂਰ ਛੱਟਾ ਇਹਦੇ ਵੀ ਹੈ ਨਹੀਂ ਹਨਾ। ਮੈਂ ਤਾਂ ਦੂਜੇ ਵੀ ਮਾੜਾ ਕਰੀ ਚੋਦੀ, ਇਹ ਚਾਰੇ ਥਣ ਓਕੇ ਆ ਹਨਾ। ਲੱਖੇ ਚਵਾਈ ਦਾ ਤਾਂ ਮਤਲਬ ਇਹ ਹੁੰਦਾ ਵੀ ਯਾਰ ਬਈ ਥਣ ਭਾਂਡੇ ਦਾ ਪਤਾ ਲੱਗ ਗਿਆ, ਦੁੱਧ ਦਾ ਬਾਈ ਤੁਹਾਡੀ ਸੇਵਾ ਦਾ ਕਿ ਨਹੀਂ?
ਕੋਈ ਉਹ ਜੀ ਦੁੱਧ ਬਈ ਸੇਵਾ ਦਾ ਹੀ, ਬਾਕੀ ਕੋਈ ਸੇਵਾ। ਇੱਕ ਮਿੰਟ ਦਾ ਫੜਾਇਆ ਨਾ ਹੁਣੇ ਹੀ ਘਰੇ।
ਬਾਕੀ ਲੱਖੇ ਜਿਵੇਂ ਆਪਾਂ ਵੀਡੀਓ 'ਚ ਵੀ ਦੱਸਿਆ ਹਨਾ ਵੀ ਜਿਹੜੀ ਚਾਰ ਦੰਦ ਦਾ ਨਵਾਂ ਹਾਣ ਆ ਹਨਾ, ਇਹਨੇ ਸੂਏ ਮੌ ਇਹਨਾਂ ਪਿਆਉਣੇ ਆ ਕਿ ਨਹੀਂ?
ਹਾਂਜੀ ਬਾਈ।
ਪੰਜ ਚਾਰ ਸੂਏ ਤਾਂ ਆਰਾਮ ਨਾਲ ਪਿਆਊਗੀ ਕੋਈ ਕਿ ਨਹੀਂ?
ਪਿਆਊਗੀ।
ਫੇਸ ਫੂਸ ਦੀ ਕੁਆਲਿਟੀ ਸੋਹਣੀ ਆ, ਕੰਨ ਸੋਹਣਾ ਏ, ਕੋਈ ਸਿਕਸਰ ਸੁਕਸਰ ਸੀਮਨ ਲਵਾ ਲੇ ਕਿਤੇ ਕਿ ਨਹੀਂ?
ਬਾਕੀ ਹਾਈਟ ਦੱਸ ਦੇ ਹਰਿੰਦਰ ਬਾਈ, HF ਤੋਂ ਬਰਾਬਰ ਹਾਈਟ ਤੇ ਬਾਕੀ ਇਹਨੇ ਕੱਦ ਹਜੇ ਕਰਨਾ ਬਾਈ, ਇਹ ਗੱਲ ਯਾਦ ਰੱਖਿਓ, ਇਹਨੇ ਕੱਦ ਹਜੇ ਕਰਨਾ।
ਹਾਂ। ਯਾਰ ਹਾਈਟ ਦਾ ਲੱਖੇ ਜਿਵੇਂ ਆਹ ਮਾਤਾ ਦੀ ਚਵਾਈ ਤੋਂ ਪਤਾ ਲੱਗ ਜਾਂਦਾ ਯਾਰ ਕਿੱਥੇ ਹਨਾ ਸਿਰ ਕਿੱਥੇ ਜਾਂਦਾ ਏ।
ਹਾਂ ਵੀ ਸਿਰ ਕੋਲੇ ਅਗਲਾ। ਹਾਂ ਹਾਂਜੀ।
ਉਹ ਆਪਾਂ ਮੈਂ ਕਹੀ ਮੈਂ ਬਾਹਲੇ ਵੱਡੇ ਕੱਦ ਦੀ, ਅਗਲਾ ਕਹੇ ਬਾਈ ਨਹੀਂ, ਉਹ ਅਗਲਾ ਆਪਦਾ ਆਈਡੀਆ ਲਾ ਲਵੇ ਇਹ ਚੀਜ਼ ਦਾ ਤਾਂ ਕਿ ਨਹੀਂ?
ਹਾਂ ਤੇ ਨਾਲੇ ਐਡੀਆਂ ਜਰਸੀਆਂ ਐਡੀਆਂ ਐਡੀਆਂ ਘਰ ਘਰ ਨਹੀਂ ਖੜੀਆਂ ਬਈ, ਨਿੱਕ ਬੱਕਰੀਆਂ ਜਿਹੜੀਆਂ ਜਿਹੜੀਆਂ ਹਰੇਕ ਕੋਲ ਹੀ ਆ ਬਈ ਹਨਾ, ਬੰਦੇ ਉਹ ਹਿਮਾਚਲ ਵਾਲੀਆਂ ਬਥੇਰੇ ਵੇਚੀ ਜਾਂਦੇ ਲੋਕੀ ਵੀਡੀਓ ਤੇ ਵੀ ਹਰਿੰਦਰ ਲਿਆ ਲਿਆ ਕੇ ਟਰੱਕ ਭਰ ਲਿਆਉਂਦੇ ਹਿਮਾਚਲ ਚੋਂ, 30 30 35 35 ਹਜ਼ਾਰ ਦਾ ਦੇਈ ਜਾਂਦੇ, ਪਰ ਉਹ ਗਾਂਹ ਜਾ ਕੇ ਜਾਂ ਮਰ ਜਾਂਦੀਆਂ ਜਾਂ ਬਿਮਾਰ ਹੋ ਜਾਂਦੀਆਂ, ਉਹਨਾਂ ਦਾ ਕੀ ਫਾਇਦਾ। ਨਾ ਮੋਕ ਮਾਰਦੀ ਆ ਹਰਿੰਦਰ, ਨਵਾਈ ਨੀ ਕੀ ਵੇਲਾ ਕਿੰਨੀ ਕੁ ਲਿਬੜੀ ਆ ਤੇ ਗਾਲਾ ਕਰੀ ਜਾਂਦੀ, ਪੱਠਿਆਂ ਤੋਂ ਪਾਸੇ ਹੋਈ ਖੜੀ ਆ।
ਬਾਕੀ ਦਿਨ ਲੱਗ ਗਿਆ ਤਾਂ ਪਰ ਗੱਭਣ ਪਸ਼ੂ ਨੂੰ ਜਿਹੜਾ ਤਾਜ਼ਾ ਸੂਆ ਉਹਨੂੰ ਨਵਾਉਣਾ ਚਾਹੀਦਾ ਵੀ ਨਹੀਂ ਵੈਸੇ ਕਿ ਨਹੀਂ?
ਨਹੀਂ, ਇਹ ਦੋਵਾਂ ਤਿੰਨਾਂ ਦਿਨਾਂ ਦੇ ਪਸ਼ੂ ਨੂੰ ਨਹੀਂ ਨਵਾਉਣਾ ਚਾਹੀਦਾ ਹਰਿੰਦਰ ਬਈ, ਜਾਂ ਕਾੜਾ ਕੂੜਾ ਦਿੱਤਾ ਜਾਂਦਾ ਜਾਂ ਕੋਈ ਹੋਰ ਗੱਲਬਾਤ ਆ ਬਾਅਦ ਚ।
ਹਾਂ, ਬਾਅਦ ਚ ਚੱਕਰ ਪੈ ਜਾਂਦਾ ਕਿ ਨਹੀਂ? ਆਈ ਦਾ ਹੁਣ ਟਾਈਮ ਆ ਦੁੱਧ ਚੜਨ ਦਾ ਇਹਦਾ ਕਿ ਨਹੀਂ?
ਹਾਂਜੀ
ਇੱਕ ਅੱਧਾ ਦਿਨ ਠੰਡ ਮੰਨ ਗਿਆ ਪਸ਼ੂ ਡਾਊਨ ਹੋ ਜਾਂਦਾ ਯਾਰ, ਮੰਨਣੀ ਪਊ ਇਹ ਗੱਲ ਕਿ ਨਹੀਂ? ਬਾਕੀ ਉਹ ਸੋਹਣੀ ਸੁਨੱਖੀ ਹੈ ਕਿ ਨਹੀਂ? ਘਰੇ ਖੜੀ ਵੀ ਸੋਹਣੀ ਲੱਗੂਗੀ ਕਿ ਨਹੀਂ?
ਘਰੇ ਖੜੀ ਵਧੀਆ ਹੋ ਗਈ ਨੇ, ਭਰ ਜਾਣਾ ਹਰਿੰਦਰ ਦੋਵਾਂ ਤਿੰਨਾਂ ਦਿਨਾਂ ਦਾ ਕੀ ਨਾ 10 15 ਦਿਨਾਂ 'ਚ ਨਾ ਸਾਰਾ ਕਰ ਜਾਣਾ, ਕਵਰ ਕਰ ਜੂਗੀ ਸਾਰਾ ਜਿੰਨਾ ਮਾੜਾ ਮੋਟਾ ਸੂਆ ਜਿਹਾ ਮੰਨਿਆ ਨੇ।
ਹਾਂ।
ਬਾਕੀ ਦੋਵਾਂ ਵੈੜਾਂ ਜੇਰ ਜੂਰ ਦੀਆਂ ਓਕੇ ਆ ਬਾਈ, ਕੋਈ ਐ ਨਾ ਮੰਨੇ ਵੀ ਗੰਦ ਪਹਿਲਾਂ ਉਹ ਜਾਂ ਮੁਸ਼ਕ ਮਾਰੀ ਜਾਂਦਾ, ਮਗਰ ਰੇਸ਼ਾ ਮਾਰੀ ਜਾਂਦਾ, ਉਹ ਚੀਜ਼ ਦੀ ਵੀ ਆਪਣੀ ਗਾਰੰਟੀ ਆ। ਵੀਡੀਓ ਆਪਣੇ ਕੋਲ ਨਾ ਤਾਂ ਇਹਦੀ ਆ ਬਾਈ ਤੇ ਨਾ ਉਹਦੀ ਆ ਜੇਰ ਪਈ ਦੀ, ਕਿਉਂਕਿ ਜਦੋਂ ਆਪਾਂ ਘਰਾਂ ਚੋਂ ਲੈਣ ਜਾਂਦੇ ਉਹ ਆਪਾਂ ਨੂੰ ਕਿੰਨੀ ਕੁ ਕੋਈ ਵੀਡੀਓ ਬਣਾ ਕੇ ਦਿੰਦਾ ਹੈ ਹਨਾ।
ਆ ਘਰੇ ਤਾਂ ਵੈਸੇ ਰੱਖਦੇ ਵਪਾਰੀ ਬੰਦੇ ਰੱਖਦੇ ਆ ਕਿ ਨਹੀਂ?
ਜੇ ਆਪਣੇ ਘਰੇ ਸੂਈਆਂ ਹੁਣ ਤਾਂ ਬਈ ਆਪਣੇ ਕੋਲ ਵੀਡੀਓ ਹੋਣੀ ਸੀ, ਪਰ ਜੇਰਾਂ ਜੂਰਾਂ ਦਾ ਦੋਵੇਂ ਸਹੀ ਆ ਬਈ ਜਮਾਂ।
ਉਹ ਲੱਖੇ ਮੁਸ਼ਕ ਤੋਂ ਪਤਾ ਲੱਗ ਜਾਂਦਾ ਯਾਰ ਹਨਾ।
ਹਾਂ ਸਮੈਲ ਤਾਂ ਮਗਰ ਪਸ਼ੂ ਦੇ ਖੜਾ ਨਹੀਂ ਜਾਂਦਾ ਬਈ ਜਿਹਦੇ ਜੇਰ ਰਹੀ ਹੋਵੇ। ਬਾਕੀ ਜੇ ਕਿਸੇ ਮਨ ਚ ਵਹਿਮ ਆ ਤੇ ਉਹ ਆਪਦਾ ਡਾਕਟਰ ਨਾਲ ਲਿਆਵੇ ਜਾਂ ਤਾਂ ਚੈੱਕ ਕਰਾ ਕੇ ਲਿਆਵੇ ਬਈ, ਤਸੱਲੀ ਕਰਕੇ ਲਿਆਵੇ।
ਹਾਂ, ਮੈਂ ਕਹਿਣ ਲੱਗਾ ਸੀ ਹਨਾ। ਹਾਂ ਬਿਲਕੁਲ ਬਿਲਕੁਲ ਹਨਾ। ਇਹਦੇ ਥੱਲੇ ਲੱਖੇ ਕਿੰਨਾ ਦੁੱਧ ਆ ਜਰਸੀ ਥੱਲੇ ਬਾਈ?
ਇਹ ਥੱਲੇ ਹਰਿੰਦਰ ਬਈ ਜੋਖਿਆ ਨੀ ਗਾ ਬੋਲਾ ਹੀ ਕਰਕੇ, ਇਹ ਥੱਲੇ 12 13 ਲੀਟਰ ਅੰਦਾਜ਼ਾ ਬੋਲਾ ਸਾਰਾ ਹੀ ਹੋਊਗਾ ਬਈ।
ਠੀਕ ਆ ਨਾ ਬਾਈ।
ਹਾਂਜੀ
ਤੇ ਦੁੱਧ ਚਲੀ ਜਾਊਗੀ 15 16 ਲੀਟਰ ਤੇ ਤਾਂ ਹਨਾ ਬਾਈ?
ਦੇਊਗੀ 15 16 ਕਿਲੋ ਤਾਂ ਆਰਾਮ ਨਾਲ ਹੀ ਹਰਿੰਦਰ ਬਈ।
ਹਾਂ।
ਜੇ ਇਹਨਾਂ ਨੇ ਦਿੱਤਾ ਹਰਿੰਦਰ ਫਿਰ ਕੋਈ ਦਿੰਦੀ ਵੀ ਨਹੀਂ ਹੋਰ ਏਡੀ ਜਰਸੀ ਇਹਨਾਂ ਦਿੱਤਾ।
ਪਰ ਸਾਂਭਣ ਵਾਲਾ ਬੰਦਾ ਲੈ ਜਾਵੇ ਕੋਈ ਕਿ ਨਹੀਂ?
ਹਾਂ ਬਈ
ਲੱਖੇ ਉਦੋਂ ਨੂੰ ਆਪਣੀ ਨਾਲੇ ਵੀਡੀਓ ਪੂਰੀ ਹੋ ਜੂ, ਜਾਂਦੇ ਜਾਂਦੇ ਲੋਕੇਸ਼ਨ ਬੋਲਦੀ ਬਾਈ ਹਨਾ, ਤੇ ਨਾਲੇ ਚਵਾਈ ਪੂਰੀ ਹੋ ਜੂਗੀ ਤੇ ਨਾਲੇ ਆਪਾਂ ਦੁੱਧ ਦਿਖਾਈ ਦੇਵਾਂਗੇ ਹਨਾ।
ਆ ਵੀਡੀਓ ਵਾਲੀ ਲੰਮੀ
ਤੇ ਲੱਖੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਚੱਲ ਸਾਹਮਣੇ।
ਫਾਰਮ ਦੀ ਲੋਕੇਸ਼ਨ ਆਪਣੀ ਹਰਿੰਦਰ, ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ 7973070893। ਇੱਕ ਜ਼ਰੂਰੀ ਬੇਨਤੀ ਹਰਿੰਦਰ ਇਹੀ ਆ ਬਾਈ, ਆਪਾਂ ਫੇਸਬੁੱਕ ਤੇ ਜਿਹੜੀ ਵੀਡੀਓ ਆਪਣੇ ਚੈਨਲ ਦਾ ਆਪਾਂ ਖਰਚਾ ਤਾਂ ਹੀ ਭਰਦੇ ਆ ਵੀ ਆਪਾਂ ਆਪਣੇ ਵੀਰ ਭੈਣਾਂ ਨੂੰ ਸਾਰਾ ਵੀ ਕਵਰ ਕਰਕੇ ਦਿਖਾ ਕੇ, ਤੋਰ ਫੇਰ ਕੇ ਚੁਆਈ ਕਰਾ ਕੇ। ਬਾਈ ਕੋਈ ਵੀ ਬੰਦਾ ਆਪਾਂ ਨੂੰ ਇਹ ਗੱਲ ਪਰੇਸ਼ਾਨ ਨਾ ਕਰੇ, ਮੈਨੂੰ ਬਾਈ WhatsApp ਤੇ ਇਕੱਲੇ ਨੂੰ ਵੀਡੀਓ ਬਣਾ ਕੇ ਪਾ ਦੇ ਬਾਈ, ਆਹ ਵੀਡੀਓ ਤੇ ਤੁਹਾਨੂੰ ਚੰਗੀ ਲੱਗਦੀ ਤਾਂ ਗਾਂ ਲੈ ਲਓ, ਨਹੀਂ ਬਾਈ ਜਿੱਥੋਂ ਚੰਗੀ ਲੱਗਦੀ ਉੱਥੋਂ ਲੈ ਲਓ। ਧੰਨਵਾਦ ਬਾਈ।
ਠੀਕ ਆ ਨਾ ਬਾਈ, ਆ ਉਹਦੇ ਚ ਪਰੇਸ਼ਾਨੀ ਆਉਂਦੀ ਹੈ ਬਾਈ, ਹਨਾ ਬਾਈ?
ਨਹੀਂ ਬਾਈ, ਕੰਮ ਕਰਨਾ ਸਾਰਾ ਦਿਨ ਥੋੜੀ ਕੈਮਰੇ ਲੈ ਕੇ ਮਗਰ ਪਸ਼ੂਆਂ ਤੁਰੇ ਫਿਰਨਾ ਯਾਰ, ਆਪਦੇ ਵੀ ਪੱਠੇ ਡੱਕੇ ਪਾਉਣੇ ਆ ਬਾਈ।
ਹਾਂ ਹਾਂ, ਨਹੀਂ ਬਾਕੀ ਚਵਾਈ ਦਾ ਟਾਈਮ ਤਾਂ ਦੋ ਆ, ਸਵੇਰੇ ਆ ਤੇ ਸ਼ਾਮ ਆ ਨਾ।
ਹਾਂ ਹਾਂਜੀ ਬਾਈ।
ਹੁਣ ਜੇ ਮੰਨ ਕੇ ਚੱਲ ਇੱਕ ਬੰਦਾ ਫੋਨ ਵਾਲਾ ਚਾਹੀਦਾ ਫਿਰ ਤਾਂ ਕਿ ਨਹੀਂ?
ਨਹੀਂ ਬਾਈ, ਕੰਮ ਕਰਨੇ ਦੇ 100 ਵੀ ਟਾਈਮ ਹੈ ਨਹੀਂ ਨਾ ਕਿਸੇ ਨਾਲ ਵੱਧ ਗੱਲ ਕਰਦਾ। ਜਿਹੜੇ ਪਸ਼ੂ ਘਰੇ ਖੜੇ ਆ ਇਹੀ ਆ, ਨਾ ਕੋਈ ਕੱਟੀ ਵਾਲਾ ਫੋਨ ਲਾਵੇ ਨਾ ਕੋਈ ਵੱਛੀ ਵਾਲਾ ਲਾਵੇ, ਜਿਹੜੀਆਂ ਖੜੀਆਂ ਇਹੀ ਵੇਚਣੀਆਂ ਬਾਈ। ਦੁਬਾਰਾ ਨਵੀਂ ਫੇਸਬੁੱਕ ਤੇ ਵੀਡੀਓ ਆਏਗੀ ਹੋਰ ਵੇਖ ਕੇ ਫੋਨ ਲਾ ਲਿਓ ਜੇ, ਊਂ ਬਾਈ ਕੋਈ ਪਸ਼ੂ ਨਹੀਂ ਵੇਚਣਾ WhatsApp ਤੇ ਵੀਡੀਓ ਪਾ ਕੇ।
ਤੇ ਲੱਖੇ ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ ਬਾਈ?
ਇਹ ਥੱਲੇ 12 ਤੋਂ 13 ਲੀਟਰ ਬੋਲਾ ਹਰਿੰਦਰ ਅੱਜ ਹਾਜ਼ਰ ਆ ਬਾਈ ਜਿਹੜਾ ਚੋਣ ਵਾਲਾ। ਅਗਲਾ 15 ਕਰ ਲਵੇ, 20 ਕਰ ਲਵੇ, ਅਗਲੇ ਦੀ ਸੇਵਾ ਬਈ, ਜੇ ਉਹ ਅਗਲਾ ਪਾਲੂਗਾ ਉਹ ਜਾਂ ਕੱਢ ਲੂਗਾ ਬਾਈ।
ਤੇ ਲੱਖੇ 12-13 ਲੀਟਰ ਬੋਲਾ, ਤੇ ਇਹਦਾ ਮੁੱਲ ਕੀ ਕਰਨਾ ਬਾਈ ਆਪਾਂ?
ਹਾਂ ਇਹ ਹਰਿੰਦਰ ਇਹਦਾ ਮੁੱਲ ਅੱਜ ਦਾ ਜਮਾ ਛੋਟਾ ਜਿਹਾ, ਅੱਜ ਦੇ ਦੁੱਧ ਜਿੱਦਾਂ ਇਹਦਾ ਅੱਜ ਇਹਦੇ ਥੱਲੇ ਬੋਲਾ, ਅੱਜ ਦੀ 60,000 ਤੇ 100 ਕਿਲੋਮੀਟਰ ਪਹੁੰਚ ਕਰਨੀ ਹੈ। ਕੱਲ ਨੂੰ ਆਪਣੇ ਕੋਲ ਖੜਦੀ ਹੈ 5 7 10 ਦਿਨ ਖੜਦੀ ਹੈ, ਮੰਨ ਕੇ ਚੱਲ 10 ਤਾਂ ਬਾਲੇ 5 ਹੀ ਖੜਦੀ ਹੈ, ਆਪਣੇ ਕੋਲ 15 ਕਿਲੋ ਦੁੱਧ ਹੋ ਗਿਆ, ਫਿਰ ਆਪਾਂ ਉਧਰ ਕੱਲੀ 70,000 ਦੀ ਦੇਵਾਂਗੇ, ਉਦੋਂ ਕੋਈ ਪਹੁੰਚ ਨਹੀਂ ਕਰਨੀ ਬਾਈ ਦੁਬਾਰਾ।
ਹਾਂ, ਉਹਦੇ ਫਿਰ ਮੁੱਲ ਇਹਦਾ ਹੋਰ ਹੋ ਜਾਊਗਾ ਕਿ ਨਹੀਂ?
ਹਾਂ ਉਦੋਂ ਮੁੱਲ ਹੋਰ ਹੋਊਗਾ ਬਾਈ। ਤੇ ਬਾਕੀ ਜੇ ਮਗਰ ਵੱਛੀ ਹੁੰਦੀ ਕਰਮ ਵਾਲੀ ਦੇ ਫਿਰ ਹੈ ਹੀ ਹੁਣ ਵੀ 90,000 ਰੁਪਏ ਦੀ ਹੀ ਬੈੜ ਬਾਈ।
ਬਿਲਕੁਲ ਹਨਾ ਬਾਈ।
ਉਵੇਂ ਛੱਡ ਛੁੱਟ ਕੇ ਲੇਵਾ ਕਰਕੇ ਵੱਡਾ ਦਿਖਾਉਣਾ ਦਾ ਜਿੱਡਾ ਮਰਜ਼ੀ ਕਰਕੇ ਦਿਖਾਉਂਦੇ, ਪਰ ਬਈ ਜਿਹੜਾ ਅਗਲੇ ਨੇ ਤੜਕੇ ਹੱਥ ਨੇ ਚੋ ਲੈਣੀ ਹੈ ਹਨਾ।
ਲੇਵਾ ਬਹੁਤ ਸੋਹਣਾ ਵੀਡੀਓ ਬਣੀ ਵੀ ਤੁਰਦੀ ਦੀ ਹੈ ਨਾ, ਲੇਵਾ ਸੋਹਣਾ ਏ।
ਹਾਂਜੀ ਉਵੇਂ ਨਹੀਂ ਮੈਂ ਉਹ ਗੱਲ ਕਰਦਾ ਹਰਿੰਦਰ, ਜੇ ਉਵੇਂ ਗਲਤ ਕੰਮ ਕਰਕੇ ਵੇਚਣੀ ਹੁੰਦੀ ਆ ਹਨਾ ਤੇ ਭਾਵੇਂ ਜਿੱਡਾ ਮਰਜ਼ੀ ਦਾ ਲੇਵਾ ਬਣਾ ਦਿੰਦੇ।
ਹਾਂ, ਬਾਕੀ ਉਹ ਬੱਚੇ ਦੇ ਨਾੜੂਆ ਨਾਲ ਆ ਹਨਾ, ਬੰਦਾ ਆਪਦਾ ਸਮਝ ਲਵੇ ਕਿ ਨਹੀਂ, ਜਿਵੇਂ ਵੀ ਅਗਲੇ ਨੂੰ ਚੰਗੀ ਲੱਗਦੀ ਆ। ਬਾਕੀ ਲੱਖੇ ਇਹ ਚੀਜ਼ ਆਪਾਂ ਵੀ ਕਹਦਾ ਵੀ ਜੇ ਘਰੇਲੂ ਬੰਦਾ ਨਹੀਂ ਬਣਾਉਂਦਾ ਵੀਡੀਓ ਹਨਾ, ਉਹ ਬਈ ਆਦਾ ਭਲਾ ਦੀ ਹੱਥ ਪਵਾ ਕੇ ਡਾਕਟਰ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਚਿਰ ਦੀ ਸੂਈ ਹੈ ਕਿ ਨਹੀਂ।
ਬਾਈ ਜੀ ਜਿਹਨੇ ਪੈਸੇ ਲਾਉਣੇ ਆ, ਆਪਾਂ ਆਏ ਨਹੀਂ ਕੋਈ ਆ ਕੇ ਆਪਣੀ ਗਾਂ ਦੇ ਇੱਥੇ ਕੋਈ ਬੰਦਾ ਆਵੇ ਬਈ ਪਹਿਲੇ ਡਾਕਟਰ ਤੋਂ ਹੱਥ ਪਾਉਣੇ, 10,000 ਰੁਪਈਆ ਬਿਆਨਾ ਦੇਵੇ, ਜੇ ਕੋਈ ਨੁਕਸ ਨਿਕਲਦਾ 10 ਦਾ 20 ਮੋੜਾਂਗੇ ਬਈ, ਡਾਕਟਰ ਤੋਂ ਹੱਥ ਪਵਾਵੇ ਤੇ ਬਾਅਦ ਚ ਅਸੀਂ ਆਪਦੇ ਡਾਕਟਰ ਤੋਂ ਹੀ ਪਾਵਾਂਗੇ, ਵੀ ਤੁਹਾਡਾ ਡਾਕਟਰ ਨਾਲ ਆ ਕੇ ਕਹੇ ਜੇ ਵੀ ਹਾਂ ਯਾਰ 20,000 ਰੁਪਈਆ ਲੈ ਜਾਓ।
ਹਾਂ ਹਾਂ ਬਿਲਕੁਲ।
ਅਸੀਂ ਵੀ ਤੇ ਸਰਕਾਰੀ ਡਾਕਟਰ ਸਾਡੇ ਆ, ਬਹੁਤ ਪੜ੍ਹਿਆ ਲਿਖਿਆ ਡਾਕਟਰ ਅਮਨਾ ਡਾਕਟਰ ਆ ਝੰਡੇ ਜਾਣੇ ਤੋਂ, ਉਹ ਆਪਣੇ ਸਾਰੇ ਪਸ਼ੂਆਂ ਦਾ ਇਲਾਜ ਕਰਕੇ ਜਾਂਦਾ।
ਹੂੰ
ਆਪਦਾ ਜਿਹੜੇ ਮਰਜ਼ੀ ਡਾਕਟਰ ਤੇ ਬਸ ਤਸੱਲੀ ਕਰਾ ਕੇ ਲਿਆਵੇ ਯਾਰ ਅਗਲਾ ਜਿਹਨੇ ਪੈਸੇ ਲਾਉਣੇ। ਉਹ ਵੇਖੀ ਮਗਰ ਲੈ
ਹੂੰ ਭੁੱਖ ਲੱਗੀ ਇਹਨੂੰ ਹਨਾ। ਬਾਕੀ ਯਾਰ ਹੋਰ ਜਿਹੜੀ ਮੇਨ ਆ ਹਨਾ, ਆ ਜਿਵੇਂ ਜਰਸੀ ਆ, ਇਹਨੇ ਟਿੱਕ ਕੇ ਦੁੱਧ ਦਿੱਤਾ, ਸਭ ਤੋਂ ਵੱਡੀ ਗੱਲ ਆ ਨਾ।
ਟੈਕ ਕੇ ਹਨਾ, ਦੋਵੇਂ ਟੈਕ ਕੇ ਦਿੱਤਾ ਯਾਰ, ਉਹ ਵੀ ਦਾ ਵੀ ਕੋਈ ਚੱਕਰ ਨਹੀਂ, ਉਹਦੇ ਨਿਆਣਾ ਸੀ ਇੱਕ, ਉਹ ਥੱਲੋਂ ਗਿੱਲਾ ਸਾਰਾ ਜਗਾੜਮੈਂਟ ਹੀ, ਇੱਕ ਨਿਆਣਾ ਗਿੱਲਾ ਸੀ,
ਹਾਂ ਹਾਂ, ਜਿਵੇਂ ਇਹਨੇ ਪੈਰ ਵੀ ਨਹੀਂ ਪਟਿਆ, ਗਾਲਾਂ ਕਰੀ ਜਾਂਦੀ ਆਰਾਮ ਨਾਲ ਹਨਾ।
ਇਹਨੂੰ ਚੱਕਰ ਨਹੀਂ ਕੋਈ, ਨਾ ਇਹਨੂੰ ਬੱਚੇ ਦਾ ਚੱਕਰ ਤੇ ਨਾ ਮਗਰ ਬੈਠੇ ਦਾ ਕੋਈ ਚੱਕਰ ਆ, ਟੌਰ ਨਾ ਖੜੀ ਆ ਬਈ।
ਹੂੰ
ਇਹਦੇ ਮਾਰੀ ਮੂੰਹ 'ਚ ਧਾਰ ਭਰ ਲਈ ਦੇ ਮੰਮੀ।
ਬਾਕੀ ਕੋਈ ਵੀ ਸੱਜਣ ਲੱਖੇ ਆਪਾਂ ਕਹਿੰਦੇ ਨੇ ਵੀ ਫੋਨ ਲਾਓ, ਉਹਦੇ ਨਾਲ ਹੋਊਗਾ ਹਨਾ, ਸੌਦਾ ਹੋਊਗਾ ਕਿ ਨਹੀਂ, ਪਰ ਬੰਦਾ ਸੌਦਾ ਕਰਨ ਵਾਲਾ ਹੋਵੇ ਕਿ ਨਹੀਂ।
ਹਾਂਜੀ।
ਇਹ ਨਹੀਂ ਵੀ ਅਗਲਾ ਕਹੂ ਬਾਈ ਖੜਾ ਲਓ 4 ਦਿਨਾਂ ਨੂੰ, 5 ਦਿਨਾਂ ਨੂੰ, ਇਹ ਤਾਂ ਵਿਕ ਗਈਆਂ ਸਮਝ ਲਓ ਹਨਾ।
ਇਹ ਤਾਂ ਹਰਿੰਦਰ ਇੱਕ ਦਿਨ ਵੀ ਨਹੀਂ ਖੜਦੀਆਂ ਬਾਈ ਜੀ। ਕੋਈ ਰਿਸ਼ਤੇਦਾਰ ਆ, ਕੋਈ ਲਿਹਾਜੀ ਆ, ਜਿਹੜੀ ਗੱਲ ਖਰੀ ਖਰੀ ਆ, ਮੈਂ ਇੱਥੇ ਕਹਿਦਾ, ਮੈਂ ਰੋਕ ਲੂੰ ਕੱਲ ਨੂੰ ਬਾਈ, ਮੈਂ ਵੀ ਸਾਡੀਆਂ ਵੀ ਕਰਾਰੀਆਂ ਹੁੰਦੀਆਂ ਗਾਂ ਬਈ, ਧਾਰ ਧੂਰ ਆਈਆਂ ਹੁੰਦੀਆਂ, ਕੋਈ ਵੀ ਜਦੋਂ ਘਰੋਂ ਖੁੱਲ ਗਈਆਂ ਬਈ ਅਗਲੇ ਨੇ ਗਲ 'ਚ ਗੁੱਠਾ ਦੇ ਦੇਣਾ ਵੀ ਪੈਸੇ ਦੇ ਬਈ। ਹਾਂ।
ਬਾਕੀ ਆ ਚਵਾਈ ਦੇਖੋ ਨਾ, ਡਨ।
ਬਾਕੀ ਕੋਈ ਨੀ ਏਦਾਂ
ਇਹਨੇ ਲੱਖੇ ਲਾਈ ਤੇ ਉਹਨਾਂ ਨੇ ਮਾੜਾ ਮਾੜਾ ਕਿ ਨਹੀਂ।
ਲਾਈ ਕੋਈ ਕਰਦੇ ਬੰਦ ਬਈ, ਅਗਲਾ ਚੋ ਕੇ ਲਿਆਊਗਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਤਸੱਲੀ ਪਰ ਕਰਨੀ ਹੈ। ਬਾਕੀ ਲੱਖੇ ਦੀ ਇਹ ਮੇਨ ਗੱਲ ਆ ਲੱਖੇ, ਕੋਈ ਵੀ ਸੱਜਣ ਜਿਹੜਾ ਆਪਾਂ ਦੁੱਧ ਬੋਲਿਆ ਵਾ ਉਹਦੀ ਬਾਈ ਚੋ ਕੇ ਲੈ ਕੇ ਜਾਓ ਹਨਾ।
ਚੋ ਕੇ ਆਪਾਂ ਚਵਾ ਕੇ ਦੇਈ ਦੀਆਂ ਹਰਿੰਦਰ, ਜਿਹੜਾ ਵੀ ਵੀਰ ਭਰਾ ਕੋਈ ਬੰਦਾ ਆਪ ਨੂੰ ਆਏਂ ਨਹੀਂ ਕਹਿ ਸਕਦਾ ਵੀ ਲੱਖੇ ਨੇ ਆਪਦੇ ਘਰੋਂ ਗਾਂ ਨਾ ਚਵਾ ਕੇ ਦਿੱਤੀ ਹੋਵੇ। ਕੋਈ ਬੰਦਾ ਕਹਿ ਦੇਵੇ ਬਈ ਇਹ ਬੰਦੇ ਨੇ ਸਾਨੂੰ ਅਸੀਂ ਆਏ ਸੀ, ਇਹ ਬੰਦੇ ਨਾਲ ਅਸੀਂ ਸਾਈ ਕੀਤੀ ਸੀ, ਇਹ ਬੰਦੇ ਨੇ ਗਾਂ ਨਹੀਂ ਚਵਾਈ, ਕੋਈ ਬੰਦਾ ਇੱਕ ਵੀ ਕਮੈਂਟ ਕਰਕੇ ਦੱਸ ਦੇਵੇ ਬਈ ਨੀਵੇਂ ਥਾਂ ਕਰਕੇ ਬਹਾ ਦਿਓ।
ਬਿਲਕੁਲ ਬਈ ਹਾਂ, ਕਈ ਵਾਰੀ ਕੋਈ ਬੰਦਾ ਊਂ ਫੋਨ ਕਰੀਏ ਵਿਕੀ ਤੋਂ ਬਾਅਦ ਉਹਨੂੰ ਤਾਂ ਕਾਹਦੀ ਚਵਾਈ ਜਾਣੀ ਤੋਂ ਬੈਕ ਹੀ ਗਈ ਕਿ ਨਹੀਂ।
ਚਵਾਈ ਕਰਾਉਣੀ, ਉਹਦਾ ਬਾਅਦ ਵੇਖਣ ਵੀ ਨਹੀਂ ਦੇਈਦਾ ਬਈ ਅਗਲੇ ਦੀ ਵਿਕੀ ਆ ਤੇ ਉਹ ਗੇਟੋਂ ਬਾਅਦ ਚਾਹ ਪਾਣੀ ਪੀਓ ਬਈ, ਅਗਲੇ ਦਾ ਪਸ਼ੂ ਆ, ਬਗਾਨਾ ਪਸ਼ੂ ਅਸੀਂ ਦਿਖਾਉਣਾ ਨਹੀਂਗਾ।
ਬਿਲਕੁਲ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਤਸੱਲੀ ਪਰ ਕਰਨੀ ਆ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।